ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਮੁੱਦਿਆਂ ਤੇ ਗੱਲ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਜੁੜਿਆ ਹੁੰਦਾ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਸਾਰਾ ਦਿਨ ਸਿਆਸੀ ਸਰਗਰਮੀਆਂ ਖੂਬ ਜ਼ੋਰਾਂ ਤੇ ਰਹੀਆਂ, ਜਿੱਥੇ ਪੰਜਾਬ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਹੰਗਾਮਾ ਹੋਇਆ, ਉੱਥੇ ਹੀ ਪੰਥਕ ਸਿਆਸਤ ਵੀ ਵੱਡੇ ਪੱਧਰ ਦੇ ਉੱਤੇ ਗਰਮਾਈ ਰਹੀ। ਜੇਕਰ ਗੱਲ ਕਰੀਏ ਨਗਰ ਨਿਗਮ ਚੋਣਾਂ ਦੀ ਤਾਂ ਆਮ ਆਦਮੀ ਪਾਰਟੀ ਬਿਲਕੁਲ ਹੁੰਜਾ ਫਿਰ ਜਿੱਤ ਦੋ ਹਜ਼ਾਰ ਬਾਈ ਦੀ ਤਰ੍ਹਾਂ ਇਸ ਦੇ ਵਿੱਚ ਵੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਪਰ ਇਸ ਸਭ ਦੇ ਬਾਅਦ ਮੁੜ ਤੋਂ ਸੁਰਜੀਤੀ ਦਾ ਰਾਹ ਦੇਖ ਰਹੀ Shiromani akali dal ਵੀ ਇਸ ਚੋਣ ਮੈਦਾਨ ਦੇ ਵਿੱਚ ਉਤਰੀ ਹੈ। ਹਾਲਾਂਕਿ ਚਰਚਾਵਾਂ ਸਿਆਸੀ ਚੋਣ ਅਖਾੜੇ ਦੇ ਵਿੱਚ ਤਾਂ Shiromani akali dal ਦੀ ਕੁਝ ਖਾਸ ਨਹੀਂ ਹੋਈ, ਪਰ ਅੱਜ ਜੋ ਵਤੀਰਾ ਹੋਇਆ ਹੈ, ਅੱਜ ਜੋ ਮੀਟਿੰਗ ਹੋਈ ਹੈ, ਉਸ ਤੋਂ ਬਾਅਦ Shiromani akali dal ਚਰਚਾਵਾਂ ਦੇ ਵਿੱਚ ਹੈ। ਅੱਜ ਸ਼੍ਰੀ machhiwarasahib ਦੇ ਵਿੱਚ ਜਥੇਦਾਰ Giani Raghbir Singh ਤੇ Shiromani akali dal ਦੇ ਆਗੂਆਂ ਦੀ ਬੰਦ ਕਮਰਾ ਮੁਲਾਕਾਤ ਹੁੰਦੀ ਹੈ। ਮੁਲਾਕਾਤ ਤੋਂ ਬਾਅਦ ਡਾਕਟਰ Daljit Singh Cheema ਬਾਹਰ ਆਉਂਦੇ ਨੇ। ਉਮੀਦ ਤੇ ਕਿਆਸਰਾਈਆਂ ਇਹ ਲਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਅਸਤੀਫਿਆਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੋਵੇ ਜਾਂ ਜਿਹੜੀ ਨਾਰਾਜ਼ਗੀ ਕੱਲ੍ਹ Giani Raghbir Singh ਵੱਲੋਂ ਦਿਖਾਈ ਗਈ ਉਸ ਨਾਰਾਜ਼ਗੀ ਦੇ ਉੱਤੇ ਕੋਈ ਪ੍ਰਤੀਕਿਰਿਆ ਆਵੇ, ਪਰ ਨਾਲ ਦੀ ਨਾਲ Daljit Singh Cheema ਇਹ ਸਭ ਤੋਂ ਬਾਅਦ ਅਸਤੀਫੇ ਵਾਲੇ ਬਿਆਨ ਦੇ ਉੱਤੇ ਇਹ ਬਿਆਨ ਦੇ ਜਾਂਦੇ ਨੇ ਕਿ ਹਜੇ ਪੰਦਰਵਾੜਾ ਚੱਲ ਰਿਹਾ ਹੈ, ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਕੀਤੀ ਜਾਵੇਗੀ, ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਬੁਲਾ ਕੇ ਕੋਈ ਫੈਸਲਾ ਲਿਆ ਜਾਵੇਗਾ। ਜੇਕਰ ਸਿਆਸੀ ਪੱਧਰ ਤੋਂ ਹਟ ਕੇ ਪੰਥਕ ਪੱਧਰ ਤੇ ਇਸ ਗੱਲ ਦੇ ਉੱਤੇ ਘੋਖ ਕਰੀਏ ਤਾਂ ਗੱਲ ਤਾਂ ਇਹੀ ਨਿਕਲਦੀ ਹੈ ਕਿ ਜਥੇਦਾਰ ਸਾਹਿਬਾਨਾਂ ਨੇ ਸ਼੍ਰੀ akaltakht ਸਾਹਿਬ ਦੀ ਫਜ਼ੀਹਤ ਤੋਂ ਖੜ ਕੇ ਇਹ ਇਹ ਜਿਹੜਾ ਹੈ ਹੁਕਮ ਸੁਣਾਇਆ ਸੀ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਸੀਂ ਅਸਤੀਫੇ ਪ੍ਰਵਾਨ ਕਰਕੇ ਲਿਸਟ ਦਿਓ, ਪਰ ਉਸ ਤੋਂ ਬਾਅਦ ਵੀਹ ਦਿਨ ਦਾ ਸਮਾਂ ਲਿਆ ਗਿਆ ਤੇ ਹੁਣ ਵੀਹ ਦਿਨਾਂ ਤੋਂ ਬਾਅਦ ਪੰਦਰਾਂ ਦਿਨ ਦਾ ਸਮਾਂ ਹੋਰ ਪਾ ਲਿਆ ਗਿਆ ਕਿਉਂਕਿ ਸ਼ਹੀਦ ਸਭਾਵਾਂ ਚੱਲ ਰਹੀਆਂ ਨੇ। ਸੋ ਇਹ ਸਭ ਦੇ ਦਰਮਿਆਨ ਗੱਲਾਂ ਇਹ ਵੀ ਚਰਚਾ ਦੇ ਵਿੱਚ ਨੇ ਕਿ ਜੇਕਰ ਹੁਣ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤਾਂ ਜਥੇਦਾਰ Gianiharpreetsingh ਦੇ ਉੱਤੇ ਇਸ ਸਭ ਦੇ ਦਰਮਿਆਨ ਕਾਰਵਾਈ ਕਿਉਂ ਕੀਤੀ ਗਈ। ਪਰ ਉਧਰ ਜੇਕਰ ਬਾਗੀ ਧੜੇ ਦੀ ਗੱਲ ਕਰੀਏ ਤਾਂ ਬਾਗੀ ਧੜੇ ਨੇ ਇਸ ਪੂਰੀ ਕਾਰਵਾਈ ਨੂੰ ਧੋਖੇ ਦਾ ਰੂਪ ਦੱਸਿਆ। ਪਰ ਇਸ ਸਭ ਦੇ ਦਰਮਿਆਨ ਜਿਹੜੇ Sukhbir Singh Badal ਨੇ ਉਹਨਾਂ ਦੀ ਵੀ ਇੱਕ ਤਸਵੀਰ ਖੂਬ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਉਹ ਰਾਹੁਲ ਗਾਂਧੀ ਹੋਰਾਂ ਦੇ ਨਾਲ ਚੱਲ ਕੇ ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਚਰਚਾਵਾਂ ਇਸ ਗੱਲ ਦੀਆਂ ਨੇ ਕਿ ਵੀਲਚੇਅਰ ਦੇ ਉੱਤੇ ਜਿਸ ਦੁੱਖ ਦੇ ਨਾਲ Sukhbir Singh Badal ਬੈਠ ਕੇ ਦਿਖੇ ਹੋਏ ਸੀ, ਲੱਗਦਾ ਸੀ ਕਿ ਉਹਨਾਂ ਦੇ ਮਨ ਦੇ ਉੱਤੇ ਇਸ ਗੱਲ ਦਾ ਬਹੁਤ ਪ੍ਰਭਾਵ ਹੈ, ਬਹੁਤ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਪਰ ਹੁਣ ਜਿਸ ਤਰੀਕੇ ਦੇ ਨਾਲ ਚਿਹਰੇ ਦੇ ਉੱਤੇ ਰੌਣਕ ਦੇਖੀ ਗਈ ਤਾਂ ਸਵਾਲ ਲੋਕ ਇਹ ਵੀ ਚੱਕ ਰਹੇ ਨੇ ਕਿ ਹਜੇ ਤੁਸੀਂ ਸਜ਼ਾ ਪੂਰੀ ਕੀਤੀ ਹੈ, ਕਿ ਇਹ ਸਾਰਾ ਢੋਂਗ ਸੀ ਜੋ ਤੁਸੀਂ ਵੀਲਚੇਅਰ ਤੇ ਬੈਠ ਕੇ ਕੀਤਾ? ਸੋ ਇਹ ਸਭ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ 'ਚ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਇਸਤਕਬਾਲ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਵਿਵੇਕ ਜੀ, ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਹਰ ਰੋਜ਼ ਦੀ ਤਰ੍ਹਾਂ ਪਿਆਰ ਭਰੀ, ਦਿਲੋਂ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਦੋ ਮਸਲਿਆਂ ਦੇ ਬਾਰੇ, ਮਫਾਦ ਦੇ ਬਾਰੇ ਗੱਲ ਕੀਤੀ ਹੈ, ਇਹ ਦੋਵੇਂ ਮਸਲੇ ਇੱਕੋ ਟੌਪਿਕ ਦੇ ਨਾਲ ਕਿਤੇ ਨਾ ਕਿਤੇ ਜੁੜਦੇ ਨੇ। ਇਹਨਾਂ ਚੀਜ਼ਾਂ ਦੇ ਵਿੱਚੋਂ ਦੀ ਹੁੰਦੇ ਹੋਏ ਸਵਾਲ ਜਿਹੜੇ ਨੇ ਬਹੁਤ ਸਾਰੇ ਨਿਕਲ ਕੇ, ਉਹ ਭਾਵੇਂ sgpc ਦੇ ਉੱਪਰ ਖੜੇ ਹੋਣ ਦੀ ਗੱਲ ਹੋਵੇ ਜਾਂ ਗੱਲ ਹੋਵੇ Shiromani akali dal ਦੇ ਜਿਹੜੇ ਹੁਣ ਤੱਕ ਪ੍ਰਧਾਨ ਨੇ, ਜਿਨ੍ਹਾਂ ਦਾ ਅਸਤੀਫਾ ਤੁਰਿਆ ਫਿਰਦਾ, ਕਦੇ ਇੱਧਰਲੇ ਪਾਸੇ ਜਾਂਦਾ, ਕਦੇ ਉੱਧਰਲੇ ਪਾਸੇ ਜਾਂਦਾ, ਅਸਤੀਫਾ ਉੱਥੇ ਨਹੀਂ ਜਾਂਦਾ ਜਿੱਥੇ ਜਾਣਾ ਚਾਹੀਦਾ। ਉਹ ਸਾਰੇ ਸਵਾਲ ਜਿਹੜੇ ਨੇ ਇਹਨਾਂ ਤਮਾਮ ਲੋਕਾਂ ਦੇ ਉੱਪਰ, ਤਮਾਮ ਆਗੂਆਂ ਦੇ ਉੱਪਰ ਉੱਠਦੇ ਦਿਖਾਈ ਦੇ ਰਹੇ ਨੇ, ਤੇ ਇਹਨਾਂ ਉੱਠਦੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਦੇ ਨਾਲ ਦਰਸ਼ਕ ਕੋਸ਼ਿਸ਼ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਹੰਗਾਮੇ ਰੂਪੀ ਗੱਲਾਂ ਚੱਲ ਰਹੀਆਂ ਨੇ, ਇਹ ਸਭ ਕੁਝ ਆਪਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਘੋਖਾਂਗੇ, ਪੜਤਾਲਾਂਗੇ।
ਬਿਲਕੁਲ ਸੁਖਬੀਰ, ਸੋ ਅੱਜ ਮੁਲਾਕਾਤ ਜਿਹੜੀ ਹੈ Giani Raghbir Singh ਤੇ ਨਾਲ ਦੀ ਨਾਲ Shiromani akali dal ਦੇ ਸੀਨੀਅਰ ਆਗੂਆਂ ਦੀ ਹੁੰਦੀ ਹੈ, ਜਿਸ ਦੇ ਵਿੱਚ ਬਲਵਿੰਦਰ ਸਿੰਘ ਭੁੰਦੜ, ਡਾਕਟਰ Daljit Singh Cheema ਹਾਜ਼ਰ ਰਹਿੰਦੇ ਨੇ।
ਹੂੰ
ਹਾਲਾਂਕਿ ਸਾਰੇ ਮੀਡੀਆ ਤੋਂ ਤਾਂ ਥੋੜੀ ਦੂਰੀ ਬਣਾ ਕੇ ਰੱਖਦੇ ਨੇ, ਪਰ Daljit Singh Cheema ਬਾਹਰ ਆ ਕੇ ਬਿਆਨ ਦਿੰਦੇ ਨੇ, ਹਵਾਲਾ ਜਿਹੜਾ ਹੈ ਸ਼ਹੀਦੀ ਪੰਦਰਵਾੜੇ ਦਾ ਦਿੱਤਾ ਜਾਂਦਾ ਹੈ।
ਹੂੰ
ਤੇ ਉਸ ਤੋਂ ਬਾਅਦ ਤਾਂ ਇਹੀ ਗੱਲ ਸਪਸ਼ਟ ਹੁੰਦੀ ਹੈ ਕਿ ਭਾਈ ਅਸਤੀਫੇ ਵਾਲੀ ਕਾਰਵਾਈ ਦੇ ਵਿੱਚ ਜਿਹੜਾ ਸਮਾਂ ਹੈ ਉਹ ਵਧਾ ਦਿੱਤਾ ਗਿਆ ਹੈ।
ਹੂੰ
ਇਹ ਵੀ ਹੁਣ ਸਵਾਲ ਹੈ ਕਿ ਇਹ ਜਿਹੜਾ ਸਮਾਂ ਵਧਾਇਆ ਗਿਆ ਇਸ ਦੇ ਬਾਰੇ ਪਹਿਲਾਂ ਕੋਈ ਘੋਖ ਨਹੀਂ ਹੋਈ, ਕਿਉਂਕਿ ਵੀਹ ਦਿਨ ਦਾ ਸਮਾਂ ਮੈਨੂੰ ਲੱਗਦਾ ਨਹੀਂ ਕਿ ਜ਼ਿਆਦਾ ਹੁੰਦਾ, ਤੇ ਤਿੰਨ ਦਿਨ ਪਹਿਲਾਂ ਦੇ ਵੀਹ ਤੇ ਤਿੰਨ ਤੇਈ ਹੋ ਗਏ ਹਨਾ।
ਹੂੰ
ਕਿੱਥੇ ਇਹਨਾਂ ਨੇ ਦੋ ਤਰੀਕ ਨੂੰ ਸਜ਼ਾ ਲੱਗੀ, ਪੰਜ ਤਰੀਕ ਨੂੰ ਜਵਾਬ ਦੇਣਾ ਸੀ, ਪਰ ਪੰਜ ਤਰੀਕ ਤੋਂ ਪਹਿਲਾਂ ਚਾਰ ਤਰੀਕ ਨੂੰ ਸਮਾਂ ਵਧਾ ਦਿੱਤਾ ਗਿਆ, ਸੋ ਪੰਜ ਤਰੀਕ ਨੂੰ ਸਮਾਂ ਵਧਾ ਦਿੱਤਾ ਗਿਆ।
ਜੀ,
ਸੋ ਸਮਾਂ ਵੱਧ ਕੇ ਫਿਰ ਵੀਹ ਦਿਨ ਦਾ ਹੋ ਗਿਆ, ਯਾਨੀ ਕਿ ਤੇਈ ਜਾਂ ਚੌਵੀ ਪੱਚੀ ਤਰੀਕ ਤੱਕ ਇਹਨਾਂ ਨੇ ਆਪਣੇ ਅਸਤੀਫੇ ਪ੍ਰਵਾਨ ਕਰਨੇ ਸੀਗੇ।
ਹੂੰ
ਪਰ ਹਾਲਾਂਕਿ ਸਵਾਲ ਤਾਂ ਇਹ ਵੀ ਹੈ ਕਿ ਹੁਣ ਪ੍ਰਧਾਨਗੀ ਕਿਸ ਕਦਰ ਜਿਹੜੀ ਹੈ ਉਹ ਹੁਣ ਮੁੱਛ ਦਾ ਸਵਾਲ ਬਣੀ ਹੋਈ ਹੈ ਕਿ Sukhbir Singh Badal ਮੁੜ ਤੋਂ ਪ੍ਰਧਾਨ ਬਣਦੇ ਨੇ, ਕਿ ਅਸਤੀਫਾ ਪ੍ਰਵਾਨ ਹੁੰਦਾ ਹੈ?
ਹੂੰ
ਜੇ ਅਸਤੀਫਾ ਪ੍ਰਵਾਨ ਹੋਵੇਗਾ ਤਾਂ ਕੀ ਬਾਗੀ ਧੜਾ ਜਿਹੜਾ ਹੈ ਉਹ ਮੁੜ ਤੋਂ ਸਰਗਰਮ ਹੋ ਸਕਦਾ ਹੈ, ਕਬਜ਼ਾ ਕਰ ਸਕਦਾ ਹੈ?
ਹੂੰ
ਪਰ ਇਹ ਸਭ ਦੀ ਕਾਰਵਾਈ ਦੇ ਵਿਚਕਾਰ ਇਹ ਤਾਂ ਪਤਾ ਹੈ ਕਿ Shiromani akali dal ਜਿਹੜਾ ਅਸਤੀਫਿਆਂ ਦੇ ਵਿੱਚ ਰੁੱਝੀ ਹੋਈ ਹੈ। ਉਹ ਅਸਤੀਫੇ ਜਿਹੜੇ ਨਾ ਤਾਂ ਪ੍ਰਵਾਨ ਹੋਣੇ ਚਾਹੁੰਦੇ ਹੈ ਤੇ ਨਾ ਹੀ ਉਹ ਅਸਤੀਫਿਆਂ ਦਾ ਮਸਲਾ ਜਿਹੜਾ ਆ ਉਹ ਹੱਲ ਹੋਣਾ ਜਾਪ ਰਿਹਾ ਹੈ। ਜਿਸ ਤਰੀਕੇ ਦੇ ਨਾਲ ਲਗਾਤਾਰ, ਇਹ ਤਾਂ ਮੈਨੂੰ ਉਹੀ ਸਨੀ ਦਿਓਲ ਦਾ ਡਾਇਲੋਗ ਯਾਦ ਆ ਗਿਆ, ਤਰੀਕ ਪੇ ਤਰੀਕ ਵਾਲਾ, ਹਨਾ?
ਹੂੰ
ਪਰ ਉਹ ਸਨੀ ਦਿਓਲ ਜੱਜ ਸਾਹਮਣੇ ਕਹਿ ਰਿਹਾ ਸੀ, ਇਹ ਇਸ ਵਿੱਚ ਕਹਿ ਰਿਹਾ ਕਿ ਭਾਈ ਤਰੀਕ ਤੇ ਤਰੀਕ ਦੋ।
ਜੀ, ਜਿਹੜੀ ਗੱਲ ਤੁਸੀਂ ਵਿਵੇਕ ਜੀ ਕੀਤੀ ਹੈ, ਇਹੀ ਗੱਲ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਜਿਹੜਾ ਪ੍ਰੈਸ ਰਿਲੀਜ਼ ਕੀਤਾ ਗਿਆ ਹੈ ਕੁਝ ਹੀ ਸਮਾਂ ਪਹਿਲਾਂ ਅਸੀਂ ਪੜ੍ਹ ਰਹੇ ਸੀ ਉਸ ਪ੍ਰੈਸ ਰਿਲੀਜ਼ ਨੂੰ, ਉਹਦੇ ਵਿੱਚ ਵੀ ਇਹੀ ਲਿਖਿਆ ਗਿਆ ਹੈ। ਜਿਵੇਂ ਤੁਸੀਂ ਵਕੀਲ ਦੀ ਗੱਲ ਕੀਤੀ ਹੈ, ਜੱਜ ਸਾਹਿਬਾਨ ਦੀ ਗੱਲ ਕੀਤੀ ਹੈ, ਉਹ ਕਹਿੰਦੇ Shiromani akali dal ਦੇ ਆਗੂ Daljit Singh Cheema ਕਹਿੰਦੇ ਕਟਘਰੇ ਦੇ ਵਿੱਚ ਵੀ ਆਪ ਹੀ ਖੜੇ ਨੇ, ਵਕੀਲ ਵੀ ਆਪ ਹੀ ਨੇ, ਜੱਜਨੁਮਾ ਸਥਿਤੀਆਂ ਜਿਹੜੀਆਂ ਨੇ ਉਹ ਵੀ ਆਪ ਹੀ ਸਪਸ਼ਟ ਕਰ ਰਹੇ ਨੇ।
ਹੂੰ ਹੂੰ
Daljit Singh Cheema ਹੋਰਾਂ ਦੀਆਂ ਸਿੱਖ ਪੰਥ ਦੇ ਵਿੱਚ ਕੀਤੀਆਂ ਸੇਵਾਵਾਂ ਜਾਂ ਫਿਰ ਕਾਰਗੁਜ਼ਾਰੀਆਂ ਜਿਹੜੀਆਂ ਨੇ, ਉਹ ਕਹਿੰਦੇ ਹੁਣ ਤੱਕ ਦੇ ਇਹਨਾਂ ਦੇ ਸਫ਼ਰ ਨੂੰ ਜੇਕਰ ਘੋਖੀਏ ਪੜਤਾਲੀਏ ਤਾਂ ਸ਼ੱਕਨੁਮਾ ਬਹੁਤ ਸਾਰੀਆਂ ਚੀਜ਼ਾਂ ਦਿਖਾਈ ਦਿੰਦੀਆਂ ਨੇ ਕਿ Daljit Singh Cheema ਹੋਰਾਂ ਦੇ ਵੱਲੋਂ ਕਿਹੜੇ ਕਾਰਨਾਂ ਦਾ ਕਰਕੇ ਖਾਸੀਅਤ ਇੰਨੀ ਜਿਹੜੀ ਹੈ ਹਾਸਲ ਕੀਤੀ ਗਈ ਜਾਂ ਫਿਰ ਖਾਸੀਅਤ ਹਾਸਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹੁਣ ਇੱਥੇ ਵੱਡੇ ਸਵਾਲ ਤਾਂ ਨਾਲ ਦੀ ਨਾਲ ਵਿਵੇਕ ਜੀ ਇਹ ਵੀ ਉੱਠਦੇ ਨੇ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅੱਗੇ ਤੋਂ ਅੱਗੇ ਤਰੀਕ ਜਿਹੜੀ ਉਹ ਪੈਂਦੀ ਜਾ ਰਹੀ ਹੈ।
ਹੂੰ
ਬਿਲਕੁਲ ਇਹ ਜਿਹੜਾ ਕੱਲਾ ਮਸਲਾ ਹੁਣ Shiromani akali dal ਦਾ ਹੀ ਨਹੀਂ ਰਿਹਾ, ਕੱਲਾ ਮਸਲਾ ਇਹ Sukhbir Singh Badal ਦੀ ਪ੍ਰਧਾਨਗੀ ਦਾ ਹੀ ਨਹੀਂ ਰਿਹਾ, ਕੱਲਾ ਮਸਲਾ ਇਹ ਹਰਪ੍ਰੀਤ ਸਿੰਘ ਹੋਰਾਂ ਨੂੰ ਆਪਣੀਆਂ ਸੇਵਾਵਾਂ ਤੋਂ ਫਾਰਗ ਕਰਨ ਦਾ ਹੀ ਨਹੀਂ ਰਿਹਾ, ਕੱਲਾ ਮਸਲਾ sgpc ਦੇ ਪ੍ਰਧਾਨ harjindersinghdhami ਹੋਰਾਂ ਦੇ ਉੱਪਰ ਹੋਣ ਵਾਲੀਆਂ ਕਾਰਵਾਈਆਂ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀਆਂ ਨੇ। ਇਹ ਮੈਂ ਹੋ ਸਕਦੀਆਂ ਵਰਡ ਕਿਉਂ ਵਰਤ ਰਿਹਾ, ਇਹ ਵੀ ਅਗਲੇ ਸਵਾਲ ਦੇ ਨਾਲ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਇਹਦਾ ਜਵਾਬ ਵੀ ਦਿੱਤਾ ਜਾਵੇ। ਦਰਅਸਲ ਇਸ ਵਕਤ ਭੰਬਲ ਭੂਸਾ ਬਹੁਤ ਵੱਡੇ ਪੱਧਰ ਦੇ ਉੱਪਰ ਪਿਆ ਹੋਇਆ ਹੈ।
ਹੂੰ
ਭੰਬਲ ਭੂਸੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤਾਂ ਅਜਿਹੀਆਂ ਨੇ ਜਿਹੜੀਆਂ ਕਦੇ ਸੋਚੀਆਂ ਵਿਚਾਰੀਆਂ ਹੀ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਹੋ ਸਕਦੀਆਂ ਨੇ।
ਜੀ
ਉਹਦੇ ਵਿੱਚ Gianiharpreetsingh ਹੋਰਾਂ ਦੇ ਮੁਖਾਰਬਿੰਦ ਦੇ ਵਿੱਚੋਂ ਨਿਕਲੇ ਹੋਏ ਬੋਲ ਜਿਹੜੇ ਉਹ ਕਹਿੰਦੇ ਕਿ ਸੁਭਾਵਿਕ ਹੀ ਅਸੀਂ ਬੋਲ ਦਿੰਦੇ ਹਾਂ, ਮਾਲਵੇ ਵੱਲ ਦੇ ਹਾਂ।
ਹੂੰ
ਦੂਸਰੇ ਪਾਸੇ harjindersinghdhami ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਬੋਲ ਉਹ ਕਹਿੰਦੇ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਕਹਿ ਗਏ। ਇਹ ਚੀਜ਼ਾਂ ਅਸੀਂ ਕਦੇ ਵੀ ਐਕਸਪੈਕਟ ਨਹੀਂ ਸੀ ਕੀਤੀਆਂ, ਨਾ ਤਾਂ ਆਪਣੇ sgpc ਦੇ ਪ੍ਰਧਾਨ ਦੇ ਮੁਖਾਰਬਿੰਦ ਦੇ ਵਿੱਚੋਂ, ਨਾ ਹੀ ਅਸੀਂ ਕਦੇ ਐਕਸਪੈਕਟ ਕੀਤੀਆਂ ਸੀ, ਆਸਵੱਦ ਸੀ।
ਹੂੰ ਪਰ ਪਰ ਮਾਫ ਕਰਨਾ ਸੁਖਬੀਰ, ਜੋ ਵੀ ਵਤੀਰਾ ਵਾਪਰ ਰਿਹਾ ਹੈ, ਚਾਹੇ ਉਹ ਜਥੇਦਾਰ ਸਾਹਿਬਾਨਾਂ ਵਾਲਾ ਹੋਵੇ, ਚਾਹੇ harjindersinghdhami ਵਾਲਾ ਹੋਵੇ, sgpc ਵਾਲਾ ਹੋਵੇ, ਜਾਂ ਲਗਾਤਾਰ ਜਿਹੜਾ ਤਰੀਕ ਤੇ ਤਰੀਕ Shiromani akali dal ਮੰਗ ਰਹੀ ਹੈ।
ਹੂੰ ਜੀ ਹੂੰ ਹੂੰ ਜੀ ਹੂੰ
ਸੋ ਕਿੱਥੇ ਤਾਂ ਇਹ ਉਮੀਦ ਲਗਾਈ ਜਾ ਰਹੀ ਸੀ ਕਿ ਦੋ ਤਰੀਕ ਨੂੰ ਜੋ ਫੈਸਲਾ ਹੋਏਗਾ ਉਸ ਤੋਂ ਬਾਅਦ ਸੁਰਜੀਤੀ ਦੇ ਰਾਹ ਤੇ Shiromani akali dal ਚੱਲੇਗੀ, ਪਰ ਮੈਨੂੰ ਲੱਗਦਾ ਕਿ Shiromani akali dal ਡੁੱਬਦੀ ਡੁੱਬਦੀ ਨਾਲ sgpc ਦਾ ਵੀ ਬਾਂਹ ਫੜ ਲਈ ਹੈ, ਹਨਾ, ਕਿ ਭਾਈ ਅਸੀਂ ਤਾਂ ਵੱਟ ਤੇ ਖੜੇ ਹਾਂ, ਕੀ ਪਤਾ ਕਿਹੜੇ ਪਾਸੇ ਨੂੰ ਠਾਹ ਕਰਕੇ ਅਸੀਂ ਖੱਡ 'ਚ ਜਾ ਡਿੱਗੀਏ, ਤੇ ਨਾਲ ਦੀ ਨਾਲ ਧਾਮੀ ਸਾਹਿਬ ਤੁਸੀਂ ਵੀ ਆ ਜਾਓ।
ਹੂੰ ਹੂੰ ਇਹ ਹਾਂ ਹਾਂ
ਕਿਉਂਕਿ ਦੇਖੋ ਅਜੇ ਧਾਮੀ ਸਾਹਿਬ ਵਾਲਾ ਵਿਵਾਦ ਘਟਿਆ ਨਹੀਂ, ਨਾਲ ਦੀ ਨਾਲ ਜਥੇਦਾਰ ਸਾਹਿਬਾਨ ਵਾਲਾ ਵਿਵਾਦ ਵੀ ਲੈ ਲਿਆ।
ਹੂੰ
ਸੋ ਮੈਨੂੰ ਲੱਗਦਾ ਕਿ ਸੁਰਜੀਤੀ ਦੇ ਰਾਹ ਤੇ ਤੁਰਦੇ ਤੁਰਦੇ ਕਿਤੇ ਨਿਘਾਰ ਵਾਲੇ ਰਸਤੇ ਨੂੰ ਨਾ ਫਿਰ ਤੋਰ ਤੁਰ ਜਾਣ।
ਮੈਂ ਕਿਸੇ ਅਕਾਲੀ ਦਲ ਦੇ ਵੱਡੇ ਆਗੂ ਦੇ ਨਾਲ ਸੁਰਸਲਾਹ ਕਰ ਰਿਹਾ ਸੀ, ਪੁੱਛ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੇ ਮਸਲੇ ਮਾਮਲੇ ਨੂੰ ਵੇਖਦੇ ਹੋ। ਇੱਥੇ ਮੈਂ ਨਾਮ ਲੈਣਾ ਮੁਨਾਸਿਬ ਨਹੀਂ ਸਮਝਦਾ। ਉਹ ਕਹਿੰਦੇ ਮੈਨੂੰ ਤਾਂ ਹੁਣ ਇਦਾਂ ਮਹਿਸੂਸ ਹੁੰਦਾ ਜਿਵੇਂ Shiromani akali dal ਖੁਦ ਭੱਜ ਕੇ ਜਾ ਰਹੀ ਹੈ ਕਿ ਅਸੀਂ ਖੁਦਕੁਸ਼ੀ ਕਰਨੀ ਹੈ ਇਹ ਸਾਰੀਆਂ ਚੀਜ਼ਾਂ ਜੇਕਰ ਕਿਸੇ ਵੱਡੇ ਆਗੂ ਦੇ ਵੱਲੋਂ ਕਹੀਆਂ ਜਾਣ, ਉਹਦੇ ਵੱਲੋਂ ਘੋਖ ਪੜਤਾਲ ਕੀਤੀ ਗਈ ਹੋਣੀ ਹੈ।
ਹੂੰ ਜੀ।
ਹਾਲਾਂਕਿ ਲੰਬਾ ਸਮਾਂ ਉਹਨਾਂ ਦੇ ਵੱਲੋਂ Shiromani akali dal ਦੇ ਵਿੱਚ ਬਤੌਰ ਵੱਡੇ ਅਹੁਦਿਆਂ ਦੇ ਉੱਪਰ ਕੱਢਿਆ ਗਿਆ। ਜਦੋਂ ਵੱਡੇ ਆਗੂਆਂ ਦੇ ਵੱਲੋਂ ਇਹ ਸਾਰੀਆਂ ਗੱਲਾਂ ਬੋਲੀਆਂ ਜਾਣ, ਜਦੋਂ ਉਹਨਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜੇ ਕਿ ਭਾਈ ਸਾਡੇ ਆਲ ਦੁਆਲੇ ਦੇ ਵਿੱਚ ਇਕੱਲੇ ਸਵਾਲ ਹੀ ਨਹੀਂ ਭੱਜੇ ਫਿਰਦੇ, ਸਾਡੇ ਆਲ ਦੁਆਲੇ ਦੇ ਵਿੱਚ ਬਹੁਤ ਸਾਰੇ ਪੰਥਕ ਮਸਲੇ ਵੀ ਅਜਿਹੇ ਭੱਜੇ ਫਿਰਦੇ ਨੇ ਜਿਹੜੇ ਨਾ ਤਾਂ ਪਹਿਲਾਂ ਸਾਡੇ ਨਾਲੋਂ ਲਏ, ਨਾ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਮਰਜ਼ੀ ਤੇਜ਼ੀ ਦੇ ਨਾਲ ਭੱਜੀਏ ਇਹ ਮਸਲੇ ਸਾਡੇ ਨਾਲੋਂ ਨਹੀਂ ਲਹਿਣੇ।
ਹੂੰ
ਹੁਣ ਜੇਕਰ Shiromani akali dal ਦੇ ਵੱਲੋਂ ਇਹ ਚੀਜ਼ ਸੋਚੀ ਵਿਚਾਰੀ ਜਾ ਰਹੀ ਹੈ ਕਿ Sukhbir Singh Badal ਹੋਰਾਂ ਦੇ ਵੱਲੋਂ ਸਿਰ ਨੀਵਾਂ ਕੀਤਾ ਗਿਆ, ਝੋਲੀ ਦੇ ਵਿੱਚ ਸਾਰੇ ਆਪਣੇ ਕੀਤੇ ਗਏ ਪੁਰਾਣੇ ਕੰਮਕਾਜ ਜਿਹੜੇ ਨੇ ਉਹ ਪਵਾ ਲਏ ਗਏ, ਤੇ ਇੱਥੇ ਜੇਕਰ Shiromani akali dal ਇਹ ਸੋਚ ਰਹੀ ਹੈ ਕਿ ਉਹ ਹੁਣ ਦੁੱਧ ਧੋਤੇ ਹੋ ਗਏ ਨੇ, ਇਹ ਬਿਲਕੁਲ ਵੀ ਮੰਨਣ ਦੀ ਗੱਲ ਨਹੀਂ ਹੈ।
ਹੂੰ ਹੂੰ
ਇਸ ਸਾਰੇ ਮਸਲੇ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕ ਅਜੇ ਵੀ ਸੈਟੀਸਫਾਈ ਨਹੀਂ ਹੋਏ। ਹਾਲਾਂਕਿ ਲੋਕ ਸੈਟੀਸਫਾਈ ਕਦੇ ਵੀ ਨਹੀਂ ਹੁੰਦੇ, ਹਾਂ ਪੱਖੀ ਕਦੇ ਵੀ ਲੋਕ ਸੌ ਫੀਸਦੀ ਨਹੀਂ ਹੁੰਦੇ, ਨਾ ਪੱਖੀ ਸੌ ਫੀਸਦੀ ਲੋਕ ਕਦੇ ਵੀ ਨਹੀਂ ਹੁੰਦੇ, ਪਰ ਇਸ ਵਕਤ ਸਥਿਤੀਆਂ ਜ਼ਰੂਰ ਇਦਾਂ ਦੀਆਂ ਬਣੀਆਂ ਹੋਈਆਂ ਨੇ ਕਿ ਕਿਤੇ ਨਾ ਕਿਤੇ ਆਸ ਜ਼ਰੂਰ ਬੱਝੀ ਸੀ Shiromani akali dal ਦੇ ਵੱਲੋਂ, ਆਗੂਆਂ ਦੇ ਵੱਲੋਂ।
ਹੂੰ
ਹਾਲਾਂਕਿ premsinghchandumajra ਨੂੰ ਇੱਕ ਵਾਰ ਪਾਸੇ ਕਰ ਦਈਏ, ਉਸ ਦਿਨ ਦੀ ਸਾਰੀ ਕਾਰਵਾਈ ਦੇ ਵਿੱਚ Sukhbir Singh Badal ਹੋਰਾਂ ਦੀ ਆਪਣੀ ਝੋਲੀ ਦੇ ਵਿੱਚ ਉਹ ਸਾਰੀ ਸਜ਼ਾ ਯਾਫਤਾ ਕਰਵਾਉਣਾ, ਆਪਣੇ ਆਪ ਨੂੰ ਉਸ ਤਰੀਕੇ ਦੇ ਨਾਲ ਕਹਿਣਾ ਕਿ ਹਾਂ ਭਾਈ ਅਸੀਂ ਸਤਿਕਾਰਯੋਗ ਪੰਜੇ ਸਿੰਘ ਸਾਹਿਬਾਨਾਂ ਨੂੰ ਸਿਰ ਝੁਕਾਉਂਦੇ ਹਾਂ, ਅਸੀਂ ਇਹਨਾਂ ਨੂੰ ਕਹਿ ਲਈਏ ਸਮਰਪਿਤ ਹਾਂ।
ਜੀ ਹੂੰ
ਇਹ ਸਮਰਪਿਤ ਵਾਲਾ ਵਰਡ ਜਿਹੜਾ ਸੀ, ਇਹ ਸ਼ਬਦ ਜਿਹੜਾ ਸੀ, ਕਿਤੇ ਨਾ ਕਿਤੇ ਲੋਕਾਂ ਨੂੰ ਟੁੰਬਿਆ ਕਿ ਹਾਂ ਭਾਈ ਇਹਨਾਂ ਦੇ ਵੱਲੋਂ ਤਾਂ ਸਿਰ ਨੀਵਾਂ ਕਰਕੇ ਮੰਨ ਲਿਆ ਗਿਆ। ਪਰ ਜੇ ਇਸ ਤਰੀਕੇ ਦੇ ਨਾਲ ਲੋਕ ਅਜੇ ਇਹ ਚੀਜ਼ਾਂ ਪਹਿਲੀਆਂ ਭੁੱਲੇ ਨਹੀਂ ਸੀ ਤੇ ਹੁਣ Shiromani akali dal ਦੇ ਵੱਲੋਂ ਨਵੀਂ ਕੜੀ ਘੋਲਣੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਹੂੰ
ਇਹਨੂੰ ਮੈਂ ਤਾਂ ਕਰਕੇ ਇੰਨਾ ਸਖਤ ਸ਼ਬਦ ਵਰਤ ਰਿਹਾ ਕਿਉਂਕਿ ਵੱਖ-ਵੱਖ ਆਗੂਆਂ ਦੇ ਵੱਲੋਂ ਵੱਖ-ਵੱਖ ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਦਾਅਵੇਦਾਰ ਹਾਂ, ਪੰਥ ਦੇ ਦਾਅਵੇਦਾਰ ਹਾਂ ਜਾਂ ਫਿਰ ਕਹਿ ਲਈਏ ਕਿ Shiromani akali dal ਦੇ ਦਾਅਵੇਦਾਰ ਹਾਂ, ਉਹ ਤਾਂ ਬਿਆਨ ਦੇ ਰਹੇ ਨੇ, ਪਰ ਜਿਹਦਾ ਕਰਕੇ ਜਦੋਜਹਿਦ ਸਾਰੀ ਚੱਲ ਰਹੀ ਹੈ, ਜਿਸ ਵਿਅਕਤੀ ਦਾ ਕਰਕੇ ਜਿਸ ਦੀ ਪ੍ਰਧਾਨਗੀ ਹੁਣ ਮੁੱਛ ਦਾ ਸਵਾਲ ਬਣੀ ਪਈ ਹੈ, ਉਹਦੇ ਵੱਲੋਂ ਵੀ ਕੋਈ ਜਵਾਬ ਦਿੱਤਾ ਜਾਣਾ ਚਾਹੀਦਾ ਹੈ। Sukhbir Singh Badal ਹੁਣੀ ਚੁੱਪੀ ਕਿਉਂ ਨਹੀਂ ਤੋੜਦੇ? Sukhbir Singh Badal ਹੋਰਾਂ ਦੇ ਵੱਲੋਂ ਏਅਰਪੋਰਟ ਦੇ ਉੱਪਰ ਰਾਹੁਲ ਗਾਂਧੀ ਹੋਰਾਂ ਦੇ ਨਾਲ ਤਾਂ ਮੁਸਕਰਾ ਕੇ ਲੰਘਿਆ ਗਿਆ। ਹਾਲਾਂਕਿ ਅਸੀਂ ਉਹਨਾਂ ਦੇ ਹਾਸੇ ਠੱਠੇ ਦੇ ਉੱਪਰ ਪਾਬੰਦੀ ਤਾਂ ਨਹੀਂ ਲਾਉਂਦੇ, ਅਸੀਂ ਨਹੀਂ ਕਹਿੰਦੇ ਕਿ ਉਹ ਹੱਸਣ ਨਾ, ਅਸੀਂ ਨਹੀਂ ਕਹਿੰਦੇ ਉਹ ਖੁਸ਼ ਨਾ ਹੋਣ, ਪਰ ਜੇਕਰ ਬਹੁਤ ਸਾਰੇ ਲੋਕ ਉਹਨਾਂ ਦੇ ਆਲ ਦੁਆਲੇ ਦੇ ਵਿੱਚ ਉਹਨਾਂ ਦੀ ਪ੍ਰਧਾਨਗੀ ਨੂੰ ਬਚਾਉਣ ਦੇ ਲਈ ਦੁਖੀ ਹੋਏ ਫਿਰਦੇ ਨੇ, ਤਾਂ ਫਿਰ ਮੈਨੂੰ ਲੱਗਦਾ ਹੈ Sukhbir Singh Badal ਦਾ ਹੱਸਣਾ ਮੁਨਾਸਬ ਨਹੀਂ ਹੈ।
ਹੂੰ ਹੂੰ
ਉਹਨਾਂ ਦਾ ਜੇ ਇਸ ਤਰੀਕੇ ਦੇ ਨਾਲ ਵਿਚਰਨਾ ਪਿਛਲੇ ਕੁਝ ਦਿਨਾਂ ਦੇ ਵਿੱਚੋਂ ਰਿਹਾ ਹੈ, ਮੈਨੂੰ ਨਿੱਜੀ ਤੌਰ ਦੇ ਉੱਪਰ ਵਿਵੇਕ ਲੱਗਦਾ ਸੀ ਕਿ Sukhbir Singh Badal ਦੇ ਮਨ ਦੇ ਉੱਪਰ ਡਾਢਾ ਪ੍ਰਭਾਵ ਇਸ ਦਾ ਪਿਆ, ਡੂੰਘਾ ਪ੍ਰਭਾਵ ਇਸ ਦਾ ਪਿਆ, ਕਿਉਂਕਿ ਬਹੁਤ ਲਾਸਾਨੀ ਇੱਕ ਪਾਰਟੀ ਦੇ ਨਾਲ ਉਹਨਾਂ ਦੇ ਵੱਲੋਂ ਸੰਬੰਧ ਰੱਖਿਆ ਜਾਂਦਾ ਸੀ।
ਹੂੰ
ਹਾਲਾਂਕਿ ਪਿਛਲੇ ਵਕਫੇ ਦੇ ਦੌਰਾਨ ਜੋ ਕੁਝ ਵੀ ਇਸ ਪਾਰਟੀ ਦੇ ਵੱਲੋਂ ਕੀਤਾ ਗਿਆ ਜਾਂ ਫਿਰ ਇਸ ਪਾਰਟੀ ਦੇ ਨਾਲ ਜੁੜਿਆ, ਉਹ ਤਾਂ ਬਹੁਤ ਵੱਡੇ ਸਵਾਲ ਖੜਾ ਕਰਦਾ ਸੀ, ਪਰ ਕਿਤੇ ਨਾ ਕਿਤੇ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਚੇਤਾ ਮੈਨੂੰ ਆ ਜਾਂਦਾ ਹੈ, ਉਹਨਾਂ ਦੇ ਠਰਮੇ ਦਾ ਚੇਤਾ ਮੈਨੂੰ ਆ ਜਾਂਦਾ ਹੈ ਅਕਸਰ ਹੀ ਮੈਂ ਗੱਲ ਕਰਦਾ ਹੁੰਦਾ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ, ਹੋ ਸਕਦਾ ਉਹ ਮਾੜੇ ਕੰਮ ਵੀ ਹੋਣ, ਚੰਗੇ ਵੀ ਹੋਣ, ਪਰ ਜਿਸ ਤਰੀਕੇ ਦੇ ਨਾਲ, ਲਹਿ ਦੇ ਨਾਲ, ਸਲੀਕੇ ਦੇ ਨਾਲ ਉਹ ਕੰਮ ਕੀਤੇ ਗਏ, ਲੋਕ ਅੱਜ ਤੱਕ ਵੀ ਉਹਨਾਂ ਦੀ ਉਸ ਮੁਖਾਰਬਿੰਦ ਦੇ ਵਿੱਚੋਂ ਨਿਕਲੇ ਹੋਏ ਸ਼ਬਦਾਂ ਨੂੰ ਯਾਦ ਕਰਦੇ ਨੇ, ਭਾਵੇਂ ਉਹ ਹਾਂ ਦੇ ਹਾਂ ਪੱਖੀ ਭੁਗਤੇ, ਭਾਵੇਂ ਉਹ ਨਾ ਪੱਖੀ ਭੁਗਤੇ, ਉਹ ਅਲੱਗਾ ਗੱਲ ਹੈ।
ਜੀ ਜੀ
ਪਰ Sukhbir Singh Badal ਹੋਰਾਂ ਦੇ ਵੱਲੋਂ ਦਿੱਤਾ ਗਿਆ ਬਿਆਨ ਜਿਹੜਾ ਹਮੇਸ਼ਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਦਿੰਦਾ ਹੈ, ਤੇ ਇਸ ਵਕਤ ਤਾਂ ਉਹ ਬੋਲਦੇ ਹੀ ਨਹੀਂ, ਤੇ ਨਾ ਜੇਕਰ ਬੋਲਣ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਨੇ ਤਾਂ ਨਾ ਬੋਲਣ ਦੇ ਉੱਪਰ ਤਾਂ ਸੁਭਾਵਿਕ ਤੌਰ ਦੇ ਉੱਪਰ ਵੱਡੇ ਸਵਾਲ ਖੜੇ ਹੋਣੇ ਬਣਦੇ ਨੇ। ਇਹ ਸਵਾਲ ਖੜੇ ਵੀ ਹੋ ਰਹੇ ਨੇ। ਨਾਲ ਦੀ ਨਾਲ ਦਾਗੀ ਤੇ ਬਾਗੀ ਵਾਲੀ ਗੱਲ ਅਜੇ ਤੱਕ Shiromani akali dal ਇਕੱਠੀ ਨਹੀਂ ਕਰ ਪਾਈ, ਸਮੇਟ ਨਹੀਂ ਪਾਈ। ਉਸ ਦੇ ਵਿੱਚ ਭਾਵੇਂ ਇਹਨੂੰ ਕਹਿ ਲਈਏ ਇੱਕ ਸਤਕਾਰ ਦੇ ਵਜੋਂ ਆਪਣੇ ਆਪ ਨੂੰ ਸਮਰਪਿਤ ਕਰਨ ਦੀਆਂ ਗੱਲਾਂ ਜਿਹੜੀਆਂ Shiromani akali dal ਦੇ ਆਗੂ ਕਹਿੰਦੇ ਨੇ, ਉਹ ਵੀ ਕਿਤੇ ਡਾਵਾਂਡੋਲ ਹੋਇਆ ਦਿਖਾਈ ਦੇ ਰਿਹਾ ਹੈ।
ਹੂੰ
ਨਾਲ ਦੀ ਨਾਲ Shiromani akali dal ਆਪਣੇ ਆਪ ਨੂੰ ਪੰਥਕ ਧੜਾ ਕਹਿੰਦੀ ਹੈ, ਆਪਣੇ ਆਪ ਨੂੰ ਕਹਿੰਦੀ ਹੈ ਕਿ ਸਿੱਖ ਪੰਥ ਦੀ ਗੱਲ, ਪੰਜਾਬ ਦੀ ਗੱਲ, ਸਿਰੜ ਦੀ ਗੱਲ, ਪੰਜਾਬ ਦੇ ਲੋਕਾਂ ਦੇ ਹੱਕਾਂ ਹਕੂਕਾਂ ਦੀ ਗੱਲ ਜੇ ਇਸ ਤਰੀਕੇ ਅਸੀਂ ਕਰਨੇ ਆ ਜਾਂ ਫਿਰ ਸਾਡੇ ਮਨ ਦੇ ਵਿੱਚ ਜਿਸ ਤਰੀਕੇ ਭਾਵਨਾ ਹੈ, ਹੋਰ ਪਾਰਟੀ ਕਰ ਹੀ ਨਹੀਂ ਸਕਦੀ।
ਹੂੰ
ਉਹ ਕਹਿੰਦੇ ਨਾ ਕਿਸੇ ਦੇ ਵੱਲੋਂ ਸੋਚਿਆ ਵਿਚਾਰਿਆ ਜਾ ਸਕਦਾ ਸੀ, ਨਾ ਹੈ, ਨਾ ਹੋਵੇਗਾ।
ਜੀ
ਇਹ ਸਾਰੀਆਂ ਚੀਜ਼ਾਂ Shiromani akali dal ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਆਪਣੇ ਸੰਬੋਧਨਾਂ ਦੇ ਵਿੱਚ ਪ੍ਰਚਾਰੀਆਂ ਜਾਂਦੀਆਂ ਨੇ, ਪਰ ਇਸ ਵਕਤ ਪ੍ਰਧਾਨ ਸਾਹਿਬ ਬੋਲ ਹੀ ਨਹੀਂ ਰਹੇ।
ਹੂੰ
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ Sukhbir Singh Badal ਹੋਰਾਂ ਦੇ ਨਾ ਬੋਲਣ ਦੇ ਪਿੱਛੇ ਵਜ੍ਹਾ ਕੀ ਹੈ। ਕਿ ਉਹ ਇਹ ਸਾਬਤ ਕਰ ਰਹੇ ਨੇ ਕਿ ਮੈਂ ਨਾ ਬੋਲ ਕੇ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਹੀ ਨਹੀਂ ਦੇਣਾ ਚਾਹੁੰਦਾ, ਜਾਂ ਫਿਰ ਉਹਨਾਂ ਦੇ ਵੱਲੋਂ ਆਪਣੇ ਇੱਕਾ ਦੁੱਕਾ ਜਾਂ ਪੰਜ ਛੇ ਜਿਹੜੇ ਸੱਤ ਅੱਠ ਬੰਦੇ ਭੱਜੇ ਫਿਰਦੇ ਨੇ ਆਲ ਦੁਆਲ, ਉਹ ਛੱਡੇ ਹੋਏ ਨੇ ਕਿ ਭਾਈ ਤੁਸੀਂ ਕਾਰਵਾਈ ਕਰਦੇ ਹੋ, ਉਸ ਤੋਂ ਬਾਅਦ ਲਾਸਟ ਮੂਮੈਂਟ ਦੇ ਉੱਪਰ ਮੈਂ ਆਉਂਗਾ, ਲਾਸਟ ਮੌਕੇ ਦੇ ਉੱਪਰ ਮੈਂ ਆਉਂਗਾ, ਫਿਰ ਜਿੱਦਾਂ ਹੋਈ ਜਿਸ ਵੀ ਤਰੀਕੇ ਦਾ ਮਾਹੌਲ ਬਣਿਆ ਉਸ ਤਰੀਕੇ ਦੇ ਨਾਲ ਇਹ ਗੱਲਾਂ ਜਿਹੜੀਆਂ ਨੇ ਤੋਰਾਂਗੇ।
ਹੂੰ
ਪਰ ਇਸ ਵਕਤ ਬਾਗੀ ਧੜਾ ਜਿਹੜਾ ਉਹਦੇ ਵੱਲੋਂ ਸਿੱਧੇ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਭਾਈ ਲੋਕਾਂ ਨੂੰ, ਪੰਥ ਦੇ ਬਹੁਤ ਸਾਰੇ ਆਗੂਆਂ ਸਣੇ ਪੰਥ ਦੇ ਸੰਗਤਾਂ ਨੂੰ ਮੂਰਖ ਬਣਾਉਣ ਦੀ ਗੱਲ ਜਿਹੜੀ ਹੈ Shiromani akali dal ਕਰ ਰਹੀ ਹੈ। ਉਹ ਭਾਵੇਂ ਸ਼੍ਰੀ akaltakht ਸਾਹਿਬ ਦੇ ਫਰਮਾਨ ਨੂੰ ਨਾ ਮੰਨਣਾ ਹੋਵੇ, ਭਾਵੇਂ ਅੱਗੇ ਤੋਂ ਅੱਗੇ ਤਰੀਕ ਲੈਣ ਦੀ ਗੱਲ ਹੋਵੇ, ਭਾਵੇਂ ਗੱਲ ਹੋਵੇ ਕਿ Daljit Singh Cheema ਹੁਣ ਕਿ ਇਸ ਤਰੀਕੇ ਪਿੱਛੇ ਪਿੱਛੇ Giyani Raghbir Singh ਹੋਰਾਂ ਦੇ ਤੁਰੇ ਫਿਰਦੇ ਨੇ, ਕਹਿੰਦੇ machhiwarasahib ਤੇ ਉਹ ਕਹਿੰਦੇ ਅਸੀਂ ਇੱਥੇ ਆਏ ਹੋਏ ਆ, ਇੱਥੇ ਆ ਜਾਓ, ਤੇ ਫਿਰ ਭੱਜੇ ਗਏ ਉੱਥੇ ਜਾ ਕੇ ਕਹਿੰਦੇ ਸਾਨੂੰ ਖੁੱਲ੍ਹਾ ਸਮਾਂ ਦਿੱਤਾ, ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਹੂੰ ਹੂੰ ਜੀ
ਇਹ ਧੰਨਵਾਦ ਕਿੱਧਰਲੇ ਪਾਸੇ ਨੂੰ ਜਾਂਦਾ? ਜਾਂ ਫਿਰ ਜਿਵੇਂ bikrammajithia ਹੋਰਾਂ ਦੇ ਉੱਤੇ ਇਲਜ਼ਾਮ ਲੱਗੇ ਪਿਛਲੇ ਦਿਨਾਂ ਦੇ ਵਿੱਚ ਕਿ ਜਿੱਦਣ ਤਿੰਨ ਮੈਂਬਰੀ ਕਮੇਟੀ ਬਣ ਕੇ ਉਦਣ ਉਹ ਉੱਥੇ ਤੁਰੇ ਫਿਰਦੇ ਸੀ, ਅੱਜ Giyani Raghbir Singh ਹੋਰਾਂ ਦੇ ਪਿੱਛੇ ਇਹ ਤੁਰੇ ਫਿਰਦੇ ਨੇ।
ਹੂੰ
ਪਤਾ ਨਹੀਂ ਹੁਣ ਕਿਹੜੀ ਗੱਲ ਕਿੱਥੋਂ ਕਿੱਦਾਂ ਕਿਹਦੇ ਨਾਲ ਕਿਵੇਂ ਜੁੜਨੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ ਬਿਲਕੁਲ। ਪਰ ਇੱਥੇ ਵੱਡਾ ਸਵਾਲ ਸੁਖਬੀਰ ਇਹ ਵੀ ਬਣ ਜਾਂਦਾ ਹੈ ਕਿ ਜਿਸ ਤਰੀਕੇ ਇਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ, ਜਿਹੜੀ ਤਨਖਾਹ ਇਹਨਾਂ ਨੂੰ ਲਗਾਈ ਗਈ, ਉਸ ਤੋਂ ਬਾਅਦ ਇੱਕ ਇੱਕ ਕਰਕੇ ਸਰਟੀਫਿਕੇਟ ਦੇ ਦਿੱਤੇ ਗਏ।
ਹਾਂ ਹਾਂ
ਆਪਾਂ ਜੇਕਰ ਗੱਲ ਕਰੀਏ ਸੁਖਦੇਵ ਸਿੰਘ ਢੀਂਡਸਾ ਦੀ, ਉਹਨਾਂ ਨੇ ਅਰਦਾਸ ਕਰਾਈ, ਉਸ ਤੋਂ ਬਾਅਦ ਫਿਰ ਉਹ ਜਿਹੜਾ ਸਰਟੀਫਿਕੇਟ ਮਿਲਦਾ ਹੁੰਦਾ ਹੈ ਉਹ ਸਜ਼ਾ ਪੂਰੀ ਹੋ ਚੁੱਕੀ ਹੈ, ਉਹ ਮਿਲਿਆ।
ਹੂੰ ਹੂੰ ਕਿ ਸਜ਼ਾ ਪੂਰੀ ਹੋ ਚੁੱਕੀ ਹੈ।
bibijagirkaur ਦੀ ਗੱਲ ਕਰੀਏ, ਉਹਨਾਂ ਨੂੰ ਮਿਲਿਆ। ਫਿਰ ਪਰਮਿੰਦਰ ਸਿੰਘ ਢੀਂਡਸਾ ਹੋਰੀ, ਮਜੀਠੀਆ ਹੋਰੀ ਸਾਰੇ ਲੈ ਗਏ।
ਹੂੰ
ਪਰ ਗੱਲ ਜਦੋਂ ਆਈ Shiromani akali dal ਦੀ ਇਸ ਵੇਲੇ ਦੀ ਮੁੱਢਲੀ ਲੀਡਰਸ਼ਿਪ ਤੇ, ਚਾਹੇ ਉਹ Sukhbir Singh Badal ਹੋਣ, Daljit Singh Cheema ਹੋਣ, ਬਲਵਿੰਦਰ ਸਿੰਘ ਭੂੰਦੜ ਹੋਣ, ਹੋਰ ਜਿਹੜੇ ਇਹਨਾਂ ਦੇ ਆਗੂ ਨੇ, ਸੋ ਜਦੋਂ ਗੱਲ ਉਹਨਾਂ ਦੇ ਉੱਤੇ ਆਉਂਦੀ ਹੈ ਤਾਂ ਇਹ ਵੀ ਇੱਕ ਪੰਥਕ ਰੂਪ ਦੇ ਵਿੱਚ ਤਾਂ ਇਹ ਵੀ ਦੇਖੋ ਬਣਦਾ ਹੈ, ਜੇ ਪੰਥਕ ਮਰਿਆਦਾ ਦੀ ਗੱਲ ਕਰੀਏ ਤੇ ਕਿ ਜਦੋਂ ਤੱਕ ਤੁਸੀਂ ਸਾਰੇ ਹੁਕਮਾਂ ਦੀ ਤਾਮੀਲ ਨਹੀਂ ਕਰਦੇ, ਮਤਲਬ ਹੁਕਮਾਂ ਦੇ ਉੱਤੇ ਪੂਰੇ ਫੁੱਲ ਨਹੀਂ ਚੜਾਉਂਦੇ, ਉਦੋਂ ਤੱਕ ਤੁਸੀਂ ਹੱਕਦਾਰ ਹੀ ਨਹੀਂ ਹੈਗੇ।
ਹੂੰ ਹਾਂ ਹਾਂ ਹਾਂ
ਤੁਹਾਡੀ ਹਜੇ ਸਜ਼ਾ ਅੱਧੀ ਅਧੂਰੀ ਹੈ, ਤਾਂ ਅੱਧੀ ਅਧੂਰੀ ਸਜ਼ਾ ਦੇ ਲਈ ਜਿਹੜਾ ਸਰਟੀਫਿਕੇਟ ਇਹਨਾਂ ਨੂੰ ਦਿੱਤਾ ਗਿਆ, ਕੀ ਉਹ ਵਾਜਬ ਹੈ ਦੇਣਾ?
ਹੂੰ ਹੂੰ
ਦੇਖੋ, ਨਾ ਤਾਂ ਹਜੇ ਤੱਕ Shiromani akali dal ਦੇ ਵਿੱਚ ਭਰਤੀਆਂ ਸ਼ੁਰੂ ਹੋਈਆਂ, ਪਹਿਲੀ ਗੱਲ।
ਹੂੰ
ਜੇ ਦੂਸਰੀ ਗੱਲ ਆਪਾਂ ਫਰਮਾਨ ਦੀ ਗੱਲ ਕਰੀਏ ਜਿਹੜਾ ਫਜ਼ੀਲ ਤੋਂ ਸੁਣਾਇਆ ਗਿਆ ਸੀ, ਉਸ ਦੇ ਵਿੱਚ ਅਸਤੀਫਿਆਂ ਦੀ ਗੱਲ ਸੀ।
ਹਾਂ
ਸੋ ਮੈਨੂੰ ਲੱਗਦਾ ਹੈ ਕਿ ਜੇਕਰ ਆਪਾਂ ਪੰਥਕ ਤੌਰ ਦੇ ਉੱਤੇ ਮਰਿਆਦਾ ਦੇ ਰੂਪ ਦੇ ਵਿੱਚ ਦੇਖੀਏ ਤਾਂ ਮਰਿਆਦਾ ਤਾਂ ਇਹ ਕਹਿੰਦੀ ਹੈ ਕਿ ਹਜੇ ਤੱਕ ਇਹਨਾਂ ਦੀ ਜਿਹੜੀ ਪੂਰਨ ਤੌਰ ਦੇ ਉੱਤੇ ਸਜ਼ਾ ਮਾਫ ਨਹੀਂ ਹੋਈ, ਸਜ਼ਾ ਪੂਰਨ ਹੀ ਨਹੀਂ ਹੋਈ ਹੈਗੀ, ਹਜੇ ਤਾਂ ਅੱਧੀ ਅਧੂਰੀ ਸਜ਼ਾ ਇਹਨਾਂ ਨੇ ਪੂਰੀ ਕੀਤੀ ਹੈ।
ਹੂੰ
ਸੋ ਅੱਧੀ ਅਧੂਰੀ ਸਜ਼ਾ ਦੇ ਵਿੱਚ ਜਿਹੜਾ ਸਰਟੀਫਿਕੇਟ ਦੇ ਦਿੱਤਾ ਗਿਆ, ਹੁਣ ਇਹ ਵੀ ਵੱਡਾ ਸਵਾਲ ਹੈ ਕਿ ਸਰਟੀਫਿਕੇਟ sgpc ਨੇ ਦਿੱਤਾ ਹੈ ਕਿ ਬਾਦਲ ਧੜੇ ਨੇ ਆਪ ਹੀ ਲਿਆ ਹੈ, Shiromani akali dal ਨੇ?
ਹੂੰ ਹੂੰ
ਕੀ ਇਸ ਤੋਂ ਪਹਿਲਾਂ ਪੁੱਛਿਆ ਗਿਆ ਜਥੇਦਾਰ ਸਾਹਿਬਾਨ ਤੋਂ ਕਿ ਭਾਈ ਜਿਹੜੀ ਤੁਸੀਂ ਸਜ਼ਾ ਲਗਾਈ ਸੀ ਇੱਕ ਵਾਰੀ ਚੈੱਕ ਕਰ ਲਓ, ਜਿਹੜੇ ਸਾਡੀ ਮੈਨੇਜਮੈਂਟ ਦੇ ਬੰਦੇ ਨਾਲ ਕਾਪੀਆਂ ਕਾਗਜ਼ ਲੈ ਕੇ ਤੁਰੇ ਹੋ ਸੀਗੇ। ਤੁਸੀਂ ਇਹ ਵੀ ਦੇਖੋ ਨਾ ਕਿ ਉੱਥੇ ਇੱਕ ਮੈਨੇਜਰ ਜਾਂਦਾ ਹੁੰਦਾ ਸੀ ਜਦੋਂ ਸਜ਼ਾ ਲੱਗੀ ਸੀ ਇਹਨਾਂ ਨੂੰ, ਹਾਜ਼ਰੀ ਲੱਗਦੀ ਸੀ ਘੰਟੇ ਦੀ ਕਿ ਹਾਂ ਇਹ ਛੇ ਵੱਜ ਕੇ ਇੱਕ ਮਿੰਟ ਤੇ ਗਏ ਸੀ, ਸੱਤ ਵੱਜ ਕੇ ਇੱਕ ਮਿੰਟ ਹੋ ਗਏ, ਭਾਈ ਤੁਹਾਡੀ ਆਹ ਅੱਜ ਦੇ ਦਿਨ ਦੀ ਪੂਰੀ ਹੋ ਗਈ ਕਾਰਵਾਈ।
ਹਾਜ਼ਰੀ ਲੱਗਦੀ, ਹੂੰ ਜੀ ਹੂੰ
ਉਸ ਤੋਂ ਬਾਅਦ ਨੰਬਰ ਦਿੱਤੇ ਜਾਂਦੇ ਸੀਗੇ ਕਿ ਭਾਈ ਹਾਂ ਤੁਸੀਂ ਸਹੀ ਕੀਤਾ।
ਹੂੰ
ਤੇ ਉਹਦੇ ਵਿੱਚ ਦੇਖੋ ਟਿੱਕ ਮਾਰਕ ਦਾ, ਜੇ ਟਿੱਕ ਮਾਰਕ ਦੀ ਆਪਾਂ ਗੱਲ ਕਰਦੇ ਹਾਂ ਤਾਂ ਟਿੱਕ ਮਾਰਕ ਦੇ ਵਿੱਚ ਇੱਕ ਕਾਲਮ ਅਸਤੀਫਿਆਂ ਦਾ ਵੀ ਹੋਵੇਗਾ ਜਥੇਦਾਰ ਸਾਹਿਬਾਨ ਕੋਲ, ਹਨਾ, ਕਿਉਂਕਿ ਫੈਸਲਾ ਤਾਂ ਪੂਰਾ ਪ੍ਰਿੰਟਡ ਹੁੰਦਾ ਨਾ ਬਾਅਦ ਚ ਕਿ ਆਹ ਫੈਸਲੇ ਜਿਹੜੇ ਨੇ ਉਹ ਸੁਣਾਏ ਗਏ।
ਹੂੰ
ਉਸ ਦੇ ਵਿੱਚ ਇੱਕ ਕਾਲਮ ਤਾਂ ਫਿਰ ਅਸਤੀਫਿਆਂ ਦਾ ਹੁੰਦਾ ਹੈ, ਇੱਕ ਕਾਲਮ ਹੁੰਦਾ ਫਿਰ ਭਾਈ ਆਪਣਾ ਭਰਤੀਆਂ ਦਾ।
ਹੂੰ ਹੂੰ
ਉਹ ਦੋ ਕਾਲਮਾਂ ਦੇ ਉੱਤੇ ਤਾਂ ਟਿੱਕ ਹੀ ਨਹੀਂ ਵੱਜੀ, ਇਹ ਤਾਂ ਇੱਕ ਸਾਈਨ ਦੇ ਉੱਤੇ ਰਿਪੋਰਟ ਰੱਦ ਕਰ ਦਿੰਦੇ ਆ।
ਜੀ। ਹਾਂ ਬਿਲਕੁਲ, ਇਹ ਸਾਰੀ ਚੀਜ਼ ਵਾਜਬ ਹੈ। ਸਵਾਲ ਦੇ ਰੂਪ ਦੇ ਵਿੱਚ ਇਹ ਚੀਜ਼ ਜ਼ਰੂਰ ਵੱਡੇ ਕਹਿ ਲਈਏ ਕਿ ਕਾਫਲੇ ਦੇ ਰੂਪ ਦੇ ਵਿੱਚ ਸਵਾਲ ਖੜੇ ਹੋ ਰਹੇ ਨੇ ਇਸ ਸਾਰੇ ਗਤੀਵਿਧੀ ਦੇ ਉੱਪਰ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅੱਧੀ ਅਧੂਰੀ ਸਜ਼ਾ ਹੈ, ਇਸ ਦੇ ਉੱਪਰ ਮੈਨੂੰ ਲੱਗਦਾ ਕਿ ਬਿਹਤਰੀਨ ਤਰੀਕੇ ਦੇ ਨਾਲ ਜੇਕਰ ਸਿੰਘ ਸਾਹਿਬ ਦੇ ਵੱਲੋਂ ਕਰੜੇ ਸ਼ਬਦਾਂ ਦੇ ਵਿੱਚ, ਸਖਤ ਸ਼ਬਦਾਂ ਦੇ ਵਿੱਚ ਕੋਈ ਫੈਸਲਾ ਲੈ ਲਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਦੋ ਦਸੰਬਰ ਨੂੰ ਜੇ ਕਿਤੇ ਕਮੀ ਖਾਮੀ ਕੋਈ ਰਹਿ ਗਈ ਸੀ, ਸਿੱਖ ਸੰਗਤ ਮਹਿਸੂਸ ਕਰਦੀ ਹੈ, ਉਹ ਕਮੀ ਖਾਮੀ ਪੂਰੀ ਹੋ ਜਾਣੀ ਹੈ। ਪਰ ਜਿਵੇਂ Shiromani akali dal ਦੇ ਆਗੂ ਮਗਰ ਮਗਰ ਤੁਰੇ ਫਿਰਦੇ ਨੇ, ਇਹ ਸਿੱਧੇ ਤੌਰ ਦੇ ਉੱਪਰ ਜਾਂ ਫਿਰ ਸਿੱਧੇ ਤੌਰ ਦੇ ਉੱਪਰ ਅਸੀਂ ਇਹਨੂੰ ਗਿਣ ਸਕਦੇ ਹਾਂ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਕੱਲ ਤੱਕ ਜਿਹੜੇ ਇਹਨਾਂ ਦੇ ਆਗੂ ਇਹ ਬੋਲ ਰਹੇ ਸੀ ਭਾਜਪਾ ਦੇ ਦਬਾਅ ਹੇਠ ਨੇ, ਆਰਐਸਐਸ ਦੇ ਦਬਾਅ ਹੇਠ ਨੇ, ਪਰ ਇਹ ਤਾਂ ਜਨਤਾ ਖੁਦ ਹੀ ਦੇਖ ਰਹੀ ਹੈ ਜਿਸ ਤਰੀਕੇ ਦਾ ਸਿਨੈਰੀਓ ਪਿਛਲੇ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਹੈ।
ਹੂੰ
ਇੱਕ ਪਾਸੇ Virsa Singh Valtoha ਨੂੰ ਤਾਂ ਇਸ ਤਰੀਕੇ ਨਾਲ ਅਗਰੈਸ਼ਨ ਛਾਇਆ ਹੋਇਆ ਹੈ ਕਿ ਉਹ ਤਾਂ ਮਰਿਆਦਾ ਹੀ ਭੁੱਲ ਜਾਂਦੇ ਆ।
ਹੂੰ
ਕੱਲ ਵੀ ਲਾਈਵ ਹੋ ਕੇ ਸੱਤ ਅੱਠ ਸਵਾਲ ਉਹਨਾਂ ਨੇ ਪੁੱਛ ਲਏ, ਹਨਾ, ਤੇ ਉਸ ਤੋਂ ਬਾਅਦ ਅਸਤੀਫਾ ਦਿੱਤਾ Sukhbir Singh Badal ਨੇ, ਨਾਲ ਦੀ ਨਾਲ ਪੂਰੀ ਲੀਡਰਸ਼ਿਪ ਹੀ ਅਸਤੀਫਾ ਦੇਗੀ।
ਹੂੰ ਹੂੰ ਜੀ।
ਇਹ ਵੀ ਇੱਕ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਨਹੀਂ ਨਹੀਂ ਤੁਸੀਂ ਜੇ ਇਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਤਾਂ ਅਸੀਂ ਵੀ ਅਸਤੀਫੇ ਦੇ ਰੂਪ ਦੇ ਵਿੱਚ ਹੀ ਆਵਾਂਗੇ।
ਮੈਂ ਮੈਂ ਨਾ Daljit Singh Cheema ਹੋਰਾਂ ਦਾ ਬਿਆਨ ਸੁਣ ਰਿਹਾ ਸੀ ਜਦੋਂ ਉਹ ਮੀਡੀਆ ਦੇ ਮੁਖਾਤਬ ਹੋਏ, ਹਾਲਾਂਕਿ ਹੋਰ ਕਿਸੇ ਦੇ ਵੱਲੋਂ ਤਾਂ ਕੋਈ ਸ਼ਬਦ ਨਹੀਂ ਬੋਲੇ ਗਏ। ਉਹ ਕਹਿੰਦੇ ਕਿ Sukhbir Singh Badal ਤਾਂ ਖੁਦ ਛੁੱਟੀ ਮੰਗ ਰਹੇ ਨੇ, ਉਹ ਕਹਿੰਦੇ ਕਿ ਤਿੰਨ ਕੁ ਮਹੀਨੇ ਦੀ ਮੈਨੂੰ ਛੁੱਟੀ ਦਿਓ।
ਹੂੰ
ਹੁਣ ਤਿੰਨ ਮਹੀਨੇ ਦੀ ਛੁੱਟੀ ਦੇਣ ਦੇ ਪਿੱਛੇ ਮੈਂ ਕਿਸੇ ਦੇ ਨਾਲ ਇਸ ਸਾਰੇ ਮਸਲੇ ਦੇ ਉੱਪਰ ਚਰਚਾ ਕਰ ਰਿਹਾ ਸੀ ਤੇ ਉਹਨਾਂ ਦੇ ਵੱਲੋਂ ਇਹ ਗੱਲਾਂ ਸੁਭਾਵਿਕ ਤੌਰ ਦੇ ਉੱਪਰ ਕਿਸੇ ਦੇ ਕੋਲੇ ਸੁਣੀਆਂ ਸੁਣਾਈਆਂ ਸੀ, ਇਸ ਦੀ ਪੁਸ਼ਟੀ ਨਹੀਂ ਕਰਦੇ ਕਿ ਘਰ ਦੇ ਵਿੱਚ ਕੋਈ ਵਿਆਹ ਦਾ ਸਮਾਗਮ ਹੈ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ, ਬਾਦਲ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਆਉਣ ਵਾਲੇ ਨੇ, ਸ਼ਾਇਦ ਇਸ ਕਰਕੇ ਉਹ ਛੁੱਟੀ ਮੰਗਦੇ ਨੇ।
ਹਾਂ
ਛੁੱਟੀ ਮੰਗ ਸਕਦੇ ਨੇ, ਪਰ ਜੇ ਕੋਈ ਮੰਗ ਰਹੇ ਨੇ ਤਾਂ ਦਿੰਦੇ ਕਿਉਂ ਨਹੀਂ?
ਜੀ
ਪਰ ਜੇਕਰ ਉਹਨਾਂ ਦੇ ਵੱਲੋਂ ਛੁੱਟੀ ਆਪ ਮੰਗੀ ਜਾ ਰਹੀ ਹੈ ਤਾਂ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਛੁੱਟੀ ਕੱਟਣ ਵਾਲੇ ਹੁੰਦੇ ਕੌਣ ਨੇ?
ਹੂੰ ਹਾਂ
ਜੇਕਰ ਅਸਤੀਫਾ ਦੇਣ ਦੀ ਗੱਲ ਸੁਖਬੀਰ ਸਿੰਘ ਬਾਦਲ ਖੁਦ ਕਹਿੰਦੇ ਨੇ, ਜਿੱਥੇ ਤਾਂ ਲੜਾਈਆਂ ਹੁੰਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟਣੇ ਨਹੀਂ ਚਾਹੀਦੇ, ਅਸੀਂ ਇਸ ਦੇ ਲਈ ਡਟ ਕੇ ਖੜੇ ਹੋਏ ਹਾਂ, ਲੜ ਕੇ ਖੜਾਂਗੇ, ਅੜ ਕੇ ਖੜਾਂਗੇ, ਉੱਥੇ ਸੁਖਬੀਰ ਸਿੰਘ ਬਾਦਲ ਜੇਕਰ ਇਹ ਆਪਣੇ ਮੁਖਾਰਬਿੰਦ ਦੇ ਵਿੱਚੋਂ ਬੋਲਦੇ ਨੇ, ਅਪੀਲ ਰੂਪੀ ਕਹਿੰਦੇ ਨੇ ਕਿ ਭਾਈ ਮੈਨੂੰ ਛੁੱਟੀ ਦਿਓ, ਤਾਂ ਛੁੱਟੀ ਦਿਓ।
ਹੂੰ
ਇੱਕ ਤਾਂ ਉਹ ਸੇਵਾ ਕਰਕੇ ਹਟੇ ਨੇ, ਇੱਕ ਤਾਂ ਉਹ ਆਪਣੀ ਥਕਾਨ ਲਾਉਣਗੇ ਕਿਸੇ ਤਰੀਕੇ ਦੇ ਨਾਲ, ਜੋ ਵੱਡਾ ਉਹਨਾਂ ਦੇ ਉੱਪਰ ਹਮਲਾ ਹੋਇਆ ਉਹਦਾ ਵੀ ਕਿਤੇ ਨਾ ਕਿਤੇ ਸਟ੍ਰੈਸ ਹੋਣਾ ਹੈ। ਹਾਲਾਂਕਿ ਚਿਹਰੇ ਦੇ ਉੱਪਰ ਹੁਣ ਜਿਹੜੇ ਹਾਵ ਭਾਵ ਨੇ ਉਹ ਬਹੁਤ ਕੁਸ਼ਲ ਮੰਗਲ ਉਹਨਾਂ ਨੂੰ ਸਾਬਤ ਕਰ ਰਹੇ ਨੇ। ਇਹ ਚੰਗੀ ਚੀਜ਼ ਵੀ ਹੈ, ਹਾਂ ਪੱਕੀ ਹੋਣਾ ਚਾਹੀਦਾ, ਸੰਤੁਸ਼ਟ ਹੋਣਾ ਚਾਹੀਦਾ ਹੈ, ਤੰਦਰੁਸਤ ਹੋਣਾ ਚਾਹੀਦਾ, ਚੰਗੀਆਂ ਚੀਜ਼ਾਂ ਨੇ। ਪਰ ਤੰਦਰੁਸਤ, ਸੰਤੁਸ਼ਟ, ਹਾਂ ਪੱਖੀ ਹੋਣ ਦਾ ਫਾਇਦਾ ਤਾਂ ਹੀ ਹੈ ਜੇਕਰ ਤੁਹਾਡੇ ਆਲ ਦੁਆਲੇ ਦੇ ਵਿੱਚ ਲੋਕ ਜਿਹੜੇ ਤੁਰੇ ਫਿਰਦੇ ਨੇ ਉਹ ਵੀ ਹਾਂ ਪੱਖੀ ਨੇ। ਇਸ ਵਕਤ Shiromani akali dal ਦੇ ਬਤੌਰ ਪ੍ਰਧਾਨ, ਬਤੌਰ ਪ੍ਰਧਾਨ ਦੀ ਗੱਲ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਉਹਨਾਂ ਦੇ ਹੱਥੋਂ ਪ੍ਰਧਾਨਗੀ ਗਈ ਹੋਈ ਹੈ ਇੱਕ ਪੇਪਰ ਦੇ ਉੱਪਰ ਲਿਖ ਕੇ। ਉਹ ਪੇਪਰ ਕਿੱਥੇ ਪਿਆ, ਕਿਹਦੇ ਵੱਲੋਂ ਉਹਨੂੰ ਕਹਿ ਕਹਿ ਲਈਏ ਕਿ ਗ੍ਰਹਿਣ ਕੀਤਾ ਜਾਣਾ ਹੈ, ਕਿਹਦੇ ਵੱਲੋਂ ਉਸ ਦੇ ਪੇਪਰ ਦੇ ਉੱਪਰ ਮੋਹਰ ਲਾਈ ਜਾਣੀ ਹੈ ਕਿ ਬਿਲਕੁਲ ਜੀ ਤੁਸੀਂ ਸਾਬਕਾ ਹੋ ਗਏ ਹੋ, ਤੁਹਾਡੀ ਜਿਹੜੀ ਤਮਾਮ ਕਾਰਗੁਜ਼ਾਰੀ ਸੀ ਉਹਨੂੰ ਅਸੀਂ ਸੇਵਾਵਾਂ ਜਿਹੜੀਆਂ ਉਹ ਵਾਪਸ ਲੈਂਦੇ ਹਾਂ ਤੇ ਹੁਣ ਨਵਾਂ ਪ੍ਰਧਾਨ ਚੁਣਿਆ ਜਾਵੇਗਾ।
ਹੂੰ ਹੂੰ
Daljit Singh Cheema ਕਹਿੰਦੇ ਕਿ ਅਸੀਂ ਤਾਂ ਬਹੁਤ ਸਾਰੇ ਨਾਵਾਂ ਦੇ ਉੱਪਰ ਚਰਚਾ ਵੀ ਕਰ ਰਹੇ ਹਾਂ ਕਿ ਆਹ ਆਹ ਪ੍ਰਧਾਨ ਹੋ ਸਕਦੇ ਨੇ, ਪ੍ਰਧਾਨਾਂ ਦੇ ਉੱਪਰ ਚਰਚਾ ਵੀ ਹੋ ਰਹੀ ਹੈ।
ਹੂੰ
ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਮੈਨੂੰ ਛੁੱਟੀ ਵੀ ਦਿਓ, ਪਰ ਇਹ ਗੱਲ ਅੜੀ ਕਿੱਥੇ ਆ? ਵੱਡਾ ਸਵਾਲ ਤਾਂ ਇਹ ਉੱਠਦਾ।
ਮੈਨੂੰ ਲੱਗਦਾ
ਇਸ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਆਪਾਂ ਵੀ ਜਦੋਜਹਿਦ ਕਰੀ ਜਾਂਦੇ ਤੇ ਦਰਸ਼ਕਾਂ ਦੇ ਮਨ ਦੇ ਵਿੱਚ ਵੱਡੇ ਬਲਬਲੇ ਨੇ।
ਮੈਨੂੰ ਲੱਗਦਾ ਫਿਰ ਇਸ ਗੱਲ ਤੋਂ ਤਾਂ ਇਹੀ ਸੁਖਬੀਰ ਜੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਫਿਰ ਹੁਣ ਇਹ ਤਿੰਨ ਮਹੀਨੇ ਤੱਕ ਫਿਰ ਹੋਰ ਜਿਹੜਾ ਤਰੀਕ ਪੇ ਤਰੀਕ ਵਾਲਾ ਕੰਮ ਚੱਲ ਸਕਦਾ ਹੈ ਨਾ।
ਹਾਂ ਬਿਲਕੁਲ, ਇਹ ਚੀਜ਼ਾਂ ਜ਼ਰੂਰ ਵੱਡੇ ਸਵਾਲ ਖੜੇ ਕਰ ਰਹੀਆਂ ਨੇ ਤੇ ਇਸ ਵਕਤ ਸਥਿਤੀਆਂ Shiromani akali dal ਦੀਆਂ ਬਾਹਲੀਆਂ ਕੋਈ ਚੰਗੀਆਂ ਨਹੀਂ। ਭਾਵੇਂ ਉਹਨਾਂ ਦੇ ਵੱਲੋਂ ਨਗਰ ਨਿਗਮ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਰਗੁਜ਼ਾਰੀ ਰਹੀ ਉਹਦੇ ਬਾਰੇ ਤਾਂ ਅਸੀਂ ਬਾਅਦ ਦੇ ਵਿੱਚ ਗੱਲ ਕਰਾਂਗੇ, ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਗੱਲ ਕਰਾਂਗੇ, ਪਰ ਜਿਹੜੇ ਪੰਥਕ ਧਿਰ ਦੇ ਨਾਲ ਪੰਥਕ ਆਪਣੇ ਆਪ ਨੂੰ ਅਖਵਾਉਣ ਵਾਲੀ ਪਾਰਟੀ Shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੋਲਦੇ ਕਿਉਂ ਨਹੀਂ, ਸਭ ਤੋਂ ਵੱਡਾ ਸਵਾਲ ਇਹ ਹੈ। ਮੈਂ ਤਾਂ ਕਹਿੰਦਾ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਆ ਕੇ ਗੱਲ ਕਹਿ ਦਿੱਤੀ ਜਾਵੇ ਕਿ ਭਾਈ ਜੋ ਕੁਝ ਵੀ ਚੱਲ ਰਿਹਾ ਮੇਰੇ ਕੋਲੇ ਇਸ ਤਰੀਕੇ ਦੇ ਨਾਲ ਪਹੁੰਚਿਆ, ਕਿਉਂਕਿ ਇਹ ਨਹੀਂ ਹੁੰਦਾ ਕਿ ਉਹ ਬੋਲਣਾ ਨਹੀਂ ਚਾਹੁੰਦੇ, ਉਹਨਾਂ ਨੂੰ ਫਰਕ ਨਹੀਂ ਪੈਂਦਾ ਭਾਈ ਅਸੀਂ ਜਵਾਬ ਦੇ ਕੇ ਕੀ ਕਰਨਾ।
ਹੂੰ ਜੀ
ਉਹ ਇੱਕ ਸਰਮੌਰ ਸੰਸਥਾ ਦੇ ਮੋਢੀ ਨੇ, ਹੁਣ ਉਹਨਾਂ ਦੇ ਉੱਪਰ ਪ੍ਰਧਾਨਗੀ ਦੀਆਂ ਡੋਰਾਂ ਨੇ, ਉਹਨਾਂ ਦੇ ਮੋਢਿਆਂ ਦੇ ਉੱਪਰ ਭਾਰ ਹੈ।
ਹੂੰ ਹੂੰ
ਬਤੌਰ ਪ੍ਰਧਾਨ ਇਹ ਵੀ ਕਹਿ ਸਕਦੇ ਨੇ ਕਿ ਅਸਤੀਫਾ ਮੇਰਾ ਤਾਂ ਗਿਆ ਹੋਇਆ ਹੈ, ਮੈਂ ਤਾਂ ਕਹਿੰਦਾ ਅਸਤੀਫਾ ਮੇਰਾ ਮਨਜ਼ੂਰ ਕੀਤਾ ਜਾਵੇ, ਪਰ ਆਲ ਦੁਆਲੇ ਵਾਲੇ ਕਿਹੜੇ ਨਹੀਂ ਮੰਨਦੇ। ਜਾਂ ਫਿਰ ਇਹ ਵੀ ਉਹ ਕਹਿ ਸਕਦੇ ਨੇ ਕਿ ਮੈਂ ਫਿਰ ਵੀ ਬਤੌਰ ਇੱਕ ਨਿਮਾਣਾ ਸਿੱਖ ਮੈਨੂੰ ਲੱਗਦਾ ਕਿ ਲੋਕ ਮੇਰੇ ਤੋਂ ਆਸਵੱਦ ਨੇ ਕਿ ਮੈਂ ਕੀ ਜਵਾਬ ਦੇਣਾ ਚਾਹੁੰਦਾ, ਉਹ ਸਾਰੀ ਗੱਲ ਉਹਨਾਂ ਦੇ ਵੱਲੋਂ ਸਿੱਖ ਸੰਗਤਾਂ ਦੇ ਸਾਹਮਣੇ ਆ ਕੇ ਰੱਖਣੀ ਚਾਹੀਦੀ ਹੈ। ਪਰ ਜਿੰਨਾ ਚਿਰ ਉਹ ਜ਼ਿਆਦਾ ਨਾ ਬੋਲਣਗੇ, ਤੁਸੀਂ ਹਿਸਾਬ ਲਾ ਲਓ ਕਿ ਇੱਕ ਦਿਨ ਦੇ ਵਿੱਚ ਜੇਕਰ ਦਸ ਸਵਾਲ ਵੀ ਉੱਠਦੇ ਨੇ ਤੇ ਦਸਾਂ ਨੂੰ ਨੱਬਿਆਂ ਦੇ ਨਾਲ, ਨੌ ਸੌ ਦੇ ਨਾਲ ਤੇ ਨੌ ਹਜ਼ਾਰ ਦੇ ਨਾਲ ਗੁਣਾ ਹੁੰਦੀ ਜਾਣੀ ਹੈ ਤੇ ਗਾਂਹ ਨੂੰ ਜਾ ਕੇ ਕਿੰਨੇ ਬਣ ਜਾਣੇ ਨੇ ਉਹ ਆਉਣ ਵਾਲਾ ਸਮਾਂ ਦੱਸੇਗਾ।
ਹੂੰ ਜੀ। ਤੇ ਸਭ ਦੇ ਵਿਚਕਾਰ ਗੱਲਾਂ ਇਹ ਵੀ ਨਿਕਲ ਰਹੀਆਂ ਨੇ ਕਿ ਕੱਲ੍ਹ ਤੱਕ ਤਾਂ ਰਘੁਬੀਰ ਸਿੰਘ ਜਿਹੜੇ ਜਥੇਦਾਰ ਨੇ SriAkalTakhtSahib, ਉਹ ਉਹਨਾਂ ਦੀ ਖਬਰ ਆਈ ਸੀ ਕਿ ਨਾਰਾਜ਼ ਚੱਲ ਰਹੇ ਨੇ, ਤੇ ਅੱਜ ਕਹਿੰਦੇ ਵੀ ਮੀਟਿੰਗ ਵੀ ਹੋ ਗਈ ਹੈ, ਤੇ ਨਾਲ ਦੀ ਨਾਲ ਦਲਜੀਤ ਚੀਮਾ ਨੇ ਇਸ ਦੇ ਉੱਤੇ ਵੀ ਸਪਸ਼ਟੀਕਰਨ ਦਿੱਤਾ ਕਿ ਨਾਰਾਜ਼ਗੀ ਤਾਂ ਕਿਸੇ ਗੱਲ ਦੀ ਹੈ ਨਹੀਂ ਸੀਗੀ।
ਹਾਂ। ਹੂੰ
ਪਰ ਨਾਲ ਦੀ ਨਾਲ ਪਰ ਪੰਜਾਬ ਦੀ ਆਵਾਮ ਦੇ ਦਿਲਾਂ ਦੇ ਵਿੱਚ ਇਹ ਵੀ ਸਵਾਲ ਹੈ ਕਿ ਜਥੇਦਾਰ ਸਾਹਿਬ ਨੇ ਜੇਕਰ ਉਸ ਦਿਨ ਆਪਣਾ ਅਸਤੀਫਾ ਤਿਆਰ ਕਰ ਲਿਆ ਸੀ ਤੇ ਕੀ ਹੁਣ ਇਹਨਾਂ ਦਾ ਅਸਤੀਫਾ ਤਿਆਰ ਨਹੀਂ?
ਹੂੰ ਹੂੰ
ਤੇ ਇਹ ਵੀ ਨਹੀਂ ਹੋ ਸਕਦਾ ਕਿ ਝਾੜ ਪਈ ਨਾ ਹੋਵੇ ਕਿ ਭਾਈ ਤੁਸੀਂ ਕਿਵੇਂ ਕਰ ਸਕਦੇ ਹੋ ਕਮੇਟੀ ਦਾ।
ਹਾਂ ਹੂੰ
ਦੇਖੋ, ਇੱਕ ਵੈਸੇ ਵੀ ਜਿਹੜਾ ਇੱਕ sgpc ਦੇ ਕੋਲ ਪਾਵਰ ਤਾਂ ਹੈ ਜਥੇਦਾਰਾਂ ਨੂੰ ਲਗਾਉਣ ਦੀ ਤੇ ਲਾਹਣ ਦੀ, ਪਰ ਕਿਸੇ ਜਥੇਦਾਰ ਉੱਤੇ ਕਿਹੜੀ ਕਾਰਵਾਈ ਕਰਨੀ ਹੈ, ਕੀ ਦੋਸ਼ ਲੱਗੇ ਨੇ, ਕੀ ਉਸ ਦੇ ਵਿੱਚ ਜਾਂਚ ਕਮੇਟੀ ਬਣਾਉਣੀ ਹੈ, ਇਹਦਾ ਅਧਿਕਾਰ sgpc ਕੋਲ ਨਹੀਂ ਹੈ।
ਹੂੰ ਹੂੰ
ਪੰਥਕ ਮਰਿਆਦਾ ਦੇ ਅਨੁਸਾਰ ਤੇ ਜਿਹੜਾ ਸੰਵਿਧਾਨ ਦੇ ਰੂਲ ਦੇ ਅਨੁਸਾਰ sgpc ਕੋਲ ਇਹ ਪਾਵਰ ਨਹੀਂ ਹੈ।
ਹੂੰ
ਫਿਰ sgpc ਦੀ ਅੰਤਰਿਮ ਕਮੇਟੀ ਕਿਵੇਂ ਮੀਟਿੰਗ ਕਰ ਲੈਂਦੀ ਹੈ? ਇਹ ਫੈਸਲਾ ਕਰ ਲਿਆ ਗਿਆ। ਦੇਖੋ, ਦੋਸ਼ ਲੱਗੇ ਨੇ, ਸਾਬਤ ਨਹੀਂ ਹੋਏ।
ਹੂੰ
ਦੋਸ਼ ਲੱਗੇ ਨੇ, ਉਸ ਦਾ ਜਿਹੜਾ ਫੈਸਲਾ ਕਰਨਾ ਵੀ ਹੈ ਕਿ ਕਿੰਨੇ ਬੰਦਿਆਂ ਦੀ ਕਮੇਟੀ ਬਣੇਗੀ, ਕਿਹੜੀ ਕਮੇਟੀ ਬਣੇਗੀ, ਕਿੱਦਾਂ ਜਾਂਚ ਹੋਏਗੀ, ਉਸ ਦਾ ਫੈਸਲਾ ਜਿਹੜੇ ਬਾਕੀ ਤੇ ਤਖਤਾਂ ਦੇ ਸਿੰਘ ਸਾਹਿਬਾਨ ਹੁੰਦੇ ਨੇ ਉਹ ਕਰਦੇ ਨੇ।
ਹੂੰ
ਮੈਨੂੰ ਲੱਗਦਾ ਉੱਥੇ ਤੱਕ ਤਾਂ ਗੱਲ ਹੀ ਨਹੀਂ ਪਹੁੰਚੀ।
ਹਾਂ ਬਿਲਕੁਲ, ਇਹ ਆਪਣੇ ਤੌਰ ਦੇ ਉੱਪਰ ਹੀ ਕਿਤੇ ਨਾ ਕਿਤੇ ਉਹ ਉਹ ਗੱਲਾਂ ਹੋ ਰਹੀਆਂ ਨੇ ਕਿ ਜਿਵੇਂ ਅਸੀਂ ਸਭ ਕੁਝ ਕਰਨਾ ਹੈ ਭਾਈ, ਖਿਲਾਰਨਾ ਵੀ ਅਸੀਂ ਹੈ ਤੇ ਇਕੱਠੇ ਵੀ ਅਸੀਂ ਕਰਨਾ ਹੈ।
ਹੂੰ
ਉਹ ਸਾਰੀਆਂ ਚੀਜ਼ਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੋ ਸਕਦਾ ਕਿ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਹੋਣ, ਪਰ ਜਿਹੜੀ ਹੁਣ ਤੇਈ ਪੀਸੀ ਦੀਆਂ ਮੀਟਿੰਗਾਂ ਕਿਵੇਂ ਜਾਰੀ ਰੱਖੀਆਂ ਜਾ ਰਹੀਆਂ ਨੇ, ਇਹ ਵੱਡੀ ਗੱਲ ਹੈ ਕਿ ਕੀ sgpc ਦੇ ਉਹਨਾਂ ਮੈਂਬਰਾਂ ਦੇ ਵੱਲੋਂ ਆਪਣੀ ਸ਼ਮੂਲੀਅਤ ਸ਼ਹੀਦੀ ਪੰਦਰਵਾੜੇ ਦੇ ਵਿੱਚ ਨਹੀਂ ਕੀਤੀ ਜਾਣੀ, ਕਿ ਉਹਨਾਂ ਦੇ ਲਈ ਸ਼ਹੀਦੀ ਪੰਦਰਵਾੜਾ ਜ਼ਰੂਰੀ ਹੈ, ਜਿੱਥੇ ਅਸੀਂ ਹੋਰਨਾਂ ਲੋਕਾਂ ਨੂੰ ਕਹਿੰਦੇ ਹਾਂ ਕਿ ਭਾਈ ਇਸ ਤਰੀਕੇ ਦੇ ਨਾਲ ਕੋਈ ਐਦਾਂ ਦੀ ਕਾਰਵਾਈ ਨਾ ਕੀਤੀ ਜਾਵੇ ਜਿਹੜੀ ਕਿ ਇਸ ਹਫ਼ਤੇ ਦੇ ਵਿੱਚ ਲਾਸਾਨੀ ਇਤਿਹਾਸ ਨੂੰ ਕਿਤੇ ਨਾ ਕਿਤੇ ਕਹਿ ਲਈਏ ਕਿ ਪਾਸੇ ਕਰਨ ਦੀ ਕੋਸ਼ਿਸ਼ ਕਰਦੀ ਹੋਵੇ।
ਬਿਲਕੁਲ।
ਪਰ ਉੱਥੇ sgpc ਦੀਆਂ ਆਏ ਦਿਨ ਹੁੰਦੀਆਂ ਮੀਟਿੰਗਾਂ ਇਹ ਚੀਜ਼ ਬਿਆਨ ਨਹੀਂ ਕਰਦੀਆਂ ਕਿ ਭਾਈ ਸਾਡੇ ਵੱਲੋਂ ਵੀ ਇਹ ਸਾਰੀ ਚੀਜ਼ ਦੇ ਉੱਪਰ ਰੋਕ ਲਾ ਲੈਣੀ ਚਾਹੀਦੀ ਹੈ, ਕਿਉਂਕਿ ਦੋਸ਼ ਤਾਂ ਲੱਗ ਚੁੱਕੇ ਨੇ, ਕਮੇਟੀ ਬਣ ਚੁੱਕੀ ਹੈ। ਜਿਵੇਂ ਤੁਸੀਂ ਜਿਹੜੀ ਅਸਤੀਫੇ ਦੀ ਡੇਟ ਗਾਂਹ ਕਰਵਾਈ ਹੈ, ਇਸੇ ਤਰੀਕੇ ਦੇ ਨਾਲ ਇਹ ਕਮੇਟੀ ਦੀ ਜਿਹੜੀ ਸਮਾਂ ਸੀਮਾ ਰੱਖੀ ਉਹ ਵੀ ਗਾਂਹ ਹੋ ਜਾਣੀ ਸੀ।
ਹੂੰ
ਨਾਲੇ ਨਵੇਂ ਸਾਲ ਦੇ ਵਿੱਚ ਹੋ ਸਕਦਾ ਚੰਗੇ ਤਰੀਕੇ ਸਲੀਕੇ ਦੇ ਨਾਲ ਜਿਹੜੇ ਫੈਸਲੇ ਨੇ ਉਹ ਆ ਸਕਣ। ਪਰ ਜ਼ਰੂਰ ਇਹ ਚੀਜ਼ਾਂ ਜਿਹੜੀਆਂ ਨੇ ਦਲਜੀਤ ਸਿੰਘ ਚੀਮੇ ਹੋਰਾਂ ਦੇ ਵੱਲੋਂ ਕਹੀਆਂ ਗਈਆਂ। ਦਲਜੀਤ ਸਿੰਘ ਚੀਮਾ ਕਹਿੰਦੇ ਕਿ ਉਹਨਾਂ ਨੂੰ ਤਾਂ ਨਾਰਾਜ਼ਗੀ ਹੈ ਹੀ ਕੋਈ ਨਹੀਂ ਸੀ।
ਹੂੰ
ਜੇਕਰ ਦਲਜੀਤ ਸਿੰਘ ਚੀਮਾ ਹੋਰਾਂ ਦੀ ਇਹ ਗੱਲ ਸੱਚੀ ਹੈ ਤਾਂ ਫਿਰ Giani Raghbir Singh ਹੋਰੀ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੇ ਨੇ।
ਬਿਲਕੁਲ।
ਹਾਲਾਂਕਿ ਉਹਨਾਂ ਦੇ ਉੱਪਰ ਕਿਸੇ ਤਰੀਕੇ ਦਾ ਕਿੰਤੂ ਪਰੰਤੂ ਕਰਨਾ ਸਾਡੀ ਹੈਸੀਅਤ ਦੇ ਬਰਾਬਰ ਨਹੀਂ, ਪਰ ਕਿਤੇ ਨਾ ਕਿਤੇ ਇਹ ਚੀਜ਼ ਤਾਂ ਜ਼ਰੂਰ ਸੋਚ ਵਿਚਾਰ ਦਾ ਵਿਸ਼ਾ ਤਾਂ ਬਣਾਉਂਦੀ ਹੈ ਕਿ ਭਾਈ ਫਿਰ Giani Raghbir Singh ਹੋਰਾਂ ਦੇ ਵੱਲੋਂ ਪਿਛਲੇ ਅਸਤੀਫੇ ਦੀ ਜਿਹੜੀ ਗੱਲ ਕਹੀ ਗਈ ਸੀ ਉਹ ਸੱਚੀ ਸੀ।
ਹੂੰ
ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਲੈ ਕੇ ਨਾਲ ਚੱਲਦੀਆਂ ਨੇ। ਪਰ ਸਿੱਖ ਸਿਧਾਂਤਾਂ ਦੇ ਰੂਪ ਦੇ ਵਿੱਚ ਮੈਨੂੰ ਲੱਗਦਾ ਕਿ ਇਸ ਵਕਤ ਵੱਡੇ ਫੈਸਲੇ ਲੈਣ ਦੀ ਲੋੜ ਹੈ, ਕਿਉਂਕਿ ਵੱਡੀ ਗੱਲ ਇਹ ਨਹੀਂ ਕਿ Shiromani akali dal ਦਾ ਮਿਆਰ ਕੀ ਹੈ, ਵੱਡੀ ਗੱਲ ਇਹ ਨਹੀਂ ਕਿ sgpc ਦਾ ਮਿਆਰ ਕੀ ਹੈ, ਵੱਡੀ ਗੱਲ ਇਹ ਨਹੀਂ ਕਿ ਕਿਸੇ ਤਰੀਕੇ ਦੇ ਨਾਲ ਇਹ ਆਪਣੇ ਆਪ ਨੂੰ ਸੁਲਝਣ ਸੁਲਝਾਉਣ ਦੀਆਂ ਕੋਸ਼ਿਸ਼ਾਂ ਕਿਵੇਂ ਕਰ ਰਹੇ ਨੇ, ਵੱਡੀ ਗੱਲ ਇਹ ਹੈ ਕਿ ਸਿੱਖ ਰਹਿਤ ਮਰਿਆਦਾ ਦੀ ਕੀ ਪਰੰਪਰਾਵਾਂ ਦੀ ਪੂਰਤੀ ਹੋ ਰਹੀ ਹੈ, ਕਿ ਮਨ ਦੇ ਵਿੱਚ ਜਿਹੜੇ ਬਲਬਲੇ ਸਿੱਖ ਸਿਧਾਂਤਾਂ ਦੇ ਰੂਪ ਦੇ ਵਿੱਚ ਹਰੇਕ ਸਿੱਖ ਦੇ ਹੁੰਦੇ ਨੇ, ਉਹਨਾਂ ਦੀ ਸਪਸ਼ਟੀਕਰਨ ਦੇ ਰੂਪ ਦੇ ਵਿੱਚ, ਉਹਨਾਂ ਦੀ ਤਸੱਲੀ ਦੇ ਰੂਪ ਦੇ ਵਿੱਚ ਕੋਈ ਕਾਰਵਾਈਆਂ ਉੱਦਾਂ ਦੀਆਂ ਹੋ ਰਹੀਆਂ ਨੇ ਜਿੱਥੇ ਅਸੀਂ ਇਹ ਕਹਿ ਸਕੀਏ ਕਿ ਨਹੀਂ ਬਈ ਉਸ ਫਸੀਲ ਦੇ ਉੱਪਰੋਂ ਆਉਣ ਵਾਲੇ ਫੈਸਲੇ ਇਸ ਤਰੀਕੇ ਦੇ ਨਾਲ ਹੁੰਦੇ ਨੇ ਕਿ ਉਹਦੇ ਵਿੱਚ ਕਿਸੇ ਦੇ ਨਾਲ ਵੀ ਕੋਈ ਵਧੀਕੀ ਨਹੀਂ ਹੁੰਦੀ, ਸਿਰਫ ਤੇ ਸਿਰਫ ਨਿਆਂ ਹੁੰਦਾ।
ਹੂੰ ਬਿਲਕੁਲ, ਪਰ ਇਹ ਸਭ ਦੇ ਵਿਚਕਾਰ ਸੁਖਬੀਰ ਇੱਕ ਸਵਾਲ ਇਹ ਵੀ ਵੱਡਾ ਖੜਾ ਹੋ ਜਾਂਦਾ ਹੈ ਕਿ Shiromani akali dal ਪਹਿਲਾਂ ਵੀ ਕੁਛ ਅਜਿਹੀਆਂ ਕਾਰਵਾਈਆਂ ਕਰਕੇ ਜਿਹੜਾ ਆ ਉਸ ਦਿਨ ਸਾਨੂੰ ਦੋ ਦਸੰਬਰ ਦਾ ਉਹ ਪਲ ਦੇਖਣੇ ਪਏ ਹੈ, ਪਰ ਉਸ ਤੋਂ ਬਾਅਦ ਜੋ ਪੂਰੀਆਂ ਕਵਾਇਤਾਂ ਹੁਣ ਚੱਲ ਰਹੀਆਂ ਨੇ, ਚਾਹੇ ਉਹ ਫੈਸਲੇ ਹੋਣ ਜਾਂ ਫਿਰ ਜਥੇਦਾਰ ਸਾਹਿਬਾਨ ਦਾ ਹਟਣਾ ਹੋਵੇ, ਹਨਾ, ਕਿਉਂਕਿ ਦੇਖੋ ਸਵਾਲ ਤਾਂ ਵੱਡੇ ਖੜੇ ਹੁੰਦੇ ਨੇ ਕਿ ਇੱਕ ਦਿਨ ਪਹਿਲਾਂ ਵੀਡੀਓ ਜਨਤਕ ਹੋ ਜਾਣੀ, ਜਦ ਕਿ ਇਹ ਦਾਅਵਾ ਕੀਤਾ ਗਿਆ ਕਿ ਵੀਡੀਓ ਸਿਰਫ ਹੈ ਹੀ ਜਿਹੜਾ ਜਥੇਦਾਰ Giani Raghbir Singh ਹੋਰਾਂ ਦੇ ਕੋਲ ਹੈ, ਤੇ ਉਸ ਸਭ ਦੇ ਵਿਚਕਾਰ ਇਹ ਗੱਲ ਹੋਣੀ ਕਿ ਭਾਈ ਅਸੀਂ ਤਾਂ ਸਾਰੇ ਪਾਸੋਂ ਡਿਲੀਟ ਕਰਾ ਦਿੱਤੀ ਸੀ, ਫਿਰ ਵੀ ਪੈਨ ਡਰਾਈਵ ਦੇ ਵਿੱਚ ਰਹਿ ਜਾਣੀ।
ਹੂੰ ਜੀ ਹਾਂ ਹੂੰ ਹੂੰ ਹਾਂ ਹੂੰ
ਪਰ ਇਹ ਸਭ ਤੋਂ ਬਾਅਦ ਜਿਹੜਾ ਹੁਣ ਪੂਰਾ ਸਿਨੈਰੀਓ ਚੱਲਿਆ ਆ, ਇਹ ਸਭ ਸਵਾਲਾਂ ਦੇ ਘੇਰੇ ਦੇ ਵਿੱਚ ਤਾਂ ਆ ਹੀ ਰਿਹਾ ਆ।
ਜੀ ਹੂੰ
ਸੋ ਇਸ ਤੋਂ ਬਾਅਦ ਜੇ ਆਪਾਂ ਪੂਰੇ ਪੂਰਨ ਤੌਰ ਦੇ ਉੱਤੇ ਗੱਲ ਕਰੀਏ ਤਾਂ ਇਹ ਵੀ ਬਣਦੀ ਹੈ ਕਿ Shiromani akali dal ਮੁੜ ਤੋਂ ਜਿਹੜਾ ਨਿਘਾਰ ਵਾਲੇ ਪਾਸੇ ਜਾਣਾ ਸ਼ੁਰੂ ਹੋ ਗਈ ਹੈ, ਪਰ ਜਿਹੜੇ ਪੰਜਾਬ ਦੀ ਆਵਾਮ ਹੈ ਉਹ ਕਿਹੜੇ ਪਾਸੇ ਭੁਗਤੇ, ਉਹ ਬਿਲਕੁਲ ਭੰਬਲ ਭੂਸੇ ਦੇ ਵਿੱਚ ਹੈ।
ਹੂੰ ਹੂੰ
ਜਿਵੇਂ ਤੁਸੀਂ ਵੀ ਇਸਤੇਮਾਲ ਕੀਤਾ ਸ਼ਬਦ ਦਾ ਕਿ ਭਾਈ ਹੁਣ ਜਿਹੜੇ ਲੋਕ ਤਾਂ ਇਹ ਸੋਚ ਕੇ ਬੈਠੇ ਹੋਏ ਸੀ, ਚਾਹੇ Shiromani akali dal ਦੇ ਵਰਕਰ ਹੀ ਮੰਨ ਲਈਏ ਕਿ ਭਾਈ ਨਹੀਂ ਹੁਣ ਤਾਂ ਜਿਹੜਾ ਇਹਨਾਂ ਨੇ ਸਜ਼ਾ ਵੀ ਪੂਰਨ ਕਰ ਲਈ ਹੈ, ਸਾਨੂੰ ਲੋਕ ਹੁਣ ਖਿੜੇ ਮੱਥੇ ਮੱਥੇ ਲਾਣਗੇ, ਪਰ ਉਹ ਚੀਜ਼ ਨਹੀਂ ਹੋ ਰਹੀ।
ਹਾਂ ਹਾਂ
ਇਸ ਦਾ ਇੱਕ ਉਦਾਹਰਣ ਇਹ ਵੀ ਹੈ ਕਿ ਨਰਾਇਣ ਸਿੰਘ ਚੌੜਾ ਜਿਹੜਾ ਹਮਲਾ ਕੀਤਾ ਗਿਆ ਉਸਦੇ ਵੱਲੋਂ, ਉਹਨੂੰ ਲੈ ਕੇ ਵੀ ਜਿਹੜਾ ਹੁਣ ਸੰਗਤਾਂ ਦੋ ਵਾਰ ਦੇ ਵਿੱਚ, ਕੁਛ ਉਹਨੂੰ ਸਹੀ ਕਹਿ ਰਹੀਆਂ ਨੇ, ਕੁਛ ਉਹਨੂੰ ਗਲਤ ਕਹਿ ਰਹੀਆਂ ਨੇ।
ਹਾਂ ਹੂੰ ਜੀ
ਸੋ ਇੱਥੋਂ ਪਤਾ ਲੱਗ ਰਿਹਾ ਹੈ ਕਿ ਜਿਹੜਾ ਭਾਈ ਇਹ ਫੈਸਲਾ ਹੋਇਆ ਜਾਂ ਜਿਹੜੀ ਇਹਨਾਂ ਨੇ ਸਜ਼ਾ ਵੀ ਪੂਰੀ ਕੀਤੀ, ਲੋਕ ਉਸ ਤੋਂ ਵੀ ਕਿਤੇ ਨਾ ਕਿਤੇ ਨਾਖੁਸ਼ ਨੇ।
ਨਹੀਂ ਹੁੰਦੇ ਤਾਂ ਚਲੋ ਹਰੇਕ ਗੱਲ ਦੇ ਦੋ ਪੱਖ ਨੇ, ਇਹਨੂੰ ਆਪਾਂ ਇੱਕ ਪਾਸੜ ਨਹੀਂ ਲੈ ਸਕਦੇ ਕਿ ਜੇਕਰ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਨੇ ਤਾਂ ਉਹਨਾਂ ਦੇ ਖਿਲਾਫ ਵੀ ਬਹੁਤ ਨੇ, ਤੇ ਹੱਕ ਦੇ ਵਿੱਚ ਵੀ ਆਉਣ ਵਾਲੇ ਲੋਕ ਜਿਹੜੇ ਨੇ ਉਹ ਇਹ ਕਹਿੰਦੇ ਨੇ ਕਿ ਉਹਨਾਂ ਦਾ ਹਮਲਾ ਕਰਨਾ ਇਸ ਤਰੀਕੇ ਠੀਕ ਨਹੀਂ ਸੀ। ਹਾਂ, ਉਹਨਾਂ ਦੇ ਮਨ ਦੇ ਵਲਵਲੇ ਹੋ ਸਕਦਾ ਹੈ ਕਿ ਸਿੱਖ ਮਰਿਆਦਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਸਾਰੀ ਚੀਜ਼ ਹੋਈ ਹੈ ਉਹਦੇ ਬਾਰੇ ਗੱਲਬਾਤ ਕਰਨ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਜ਼ਰੂਰ ਇਸ ਚੀਜ਼ ਨੂੰ ਕਰ ਰਹੀਆਂ ਨੇ ਸਿਸਟਮ ਨੂੰ ਕਿ ਕਿਵੇਂ ਇਹ ਸਾਰੀ ਚੀਜ਼ ਚੱਲੇ, ਕਿਵੇਂ ਇਹ ਸਾਰਾ ਮਾਹੌਲ ਜਿਹੜਾ ਉਹ ਬਣੇ। ਪਰ ਇਸ ਵਕਤ ਕਿਤੇ ਨਾ ਕਿਤੇ ਵੱਡੇ ਕਹਿ ਲਈਏ ਸਵਾਲਾਂ ਦੇ ਘੇਰੇ ਦੇ ਵਿੱਚ Shiromani akali dal, sgpc ਤੇ ਨਾਲ ਦੀ ਨਾਲ Gianiharpreetsingh ਹੋਰਾਂ ਦੇ ਉੱਪਰ ਹੋਈਆਂ ਕਾਰਵਾਈਆਂ ਜ਼ਰੂਰ ਆ ਰਹੀਆਂ ਨੇ। ਹੁਣ ਆਉਣ ਵਾਲੀ ਤੇਈ ਤਰੀਕ ਨੂੰ ਕਿਸ ਤਰੀਕੇ ਦੇ ਨਾਲ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਹੁੰਦੇ ਨੇ, ਬਾਗੀ ਧੜੇ ਦੇ ਵੱਲੋਂ ਹੁਣ ਕੀ ਕੁਝ ਕਿਹਾ ਜਾਂਦਾ ਹੈ, ਪ੍ਰੈਸ ਰਿਲੀਜ਼ ਦੇ ਵਿੱਚ ਲਿਖੇ ਗਏ ਬੋਲ ਜਿਹੜੇ ਨੇ ਜ਼ਮੀਨੀ ਧਰਾਤਲ ਦੇ ਉੱਪਰ ਇੰਨੀ ਸਖਤੀ ਦੇ ਨਾਲ ਉਤਰਨਗੇ ਜੇਕਰ Shiromani akali dal ਦੇ ਵੱਲੋਂ ਅਸਤੀਫਿਆਂ ਦੀ ਉਹ ਗੱਲ ਜਿਹੜੀ ਹੈ ਉਹ ਪ੍ਰਵਾਨ ਨਾ ਕੀਤੀ ਗਈ ਜਾਂ ਫਿਰ ਉਹਨੂੰ ਮੰਨਿਆ ਨਾ ਗਿਆ, ਉਹਨੂੰ ਲਾਗੂ ਨਾ ਕੀਤਾ ਗਿਆ, ਤਾਂ ਫਿਰ ਬਾਗੀ ਧੜੇ ਦੇ ਵੱਲੋਂ ਕੀ ਕੋਈ ਵੱਡੀ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਬਣਾ ਕੇ ਕੋਈ ਵੱਡਾ ਸੰਘਰਸ਼ ਵਿੱਢਿਆ ਜਾਣਾ ਹੈ ਜਾਂ ਫਿਰ ਬਾਗੀ ਧੜਾ ਬਾਗੀ ਧੜਾ ਰਹਿ ਕੇ ਹੀ Shiromani akali dal ਨੂੰ ਸੁਧਾਰਨ ਦੀ ਕੋਸ਼ਿਸ਼ ਕਰੇਗਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ ਫਰਕ ਜਿਹੜਾ ਪੈ ਰਿਹਾ ਹੈ ਇਸ ਵਕਤ Shiromani akali dal ਨੂੰ ਛੱਡ ਕੇ, ਇਸ ਵਕਤ sgpc ਨੂੰ ਛੱਡ ਕੇ, ਇਸ ਵਕਤ ਉਹਨਾਂ ਬਾਗੀ ਤੇ ਦਾਗੀ ਦੋਵੇਂ ਧੜਿਆਂ ਦੇ ਲੋਕਾਂ ਨੂੰ ਛੱਡ ਕੇ ਇਸ ਵਕਤ ਸਿੱਖ ਪੰਥ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਰਕ ਪੈ ਰਿਹਾ।
ਬਿਲਕੁਲ, ਸੋ ਫਰਕ ਤਾਂ ਪੈ ਗਿਆ ਹੈ। ਜਿਵੇਂ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ ਨੇ ਫਰਮਾਇਆ ਕਿ ਪੰਥ ਨੂੰ ਫਰਕ ਜ਼ਰੂਰ ਤਾਂ ਪੈ ਗਿਆ। ਜਿਹੜੇ ਉਮੀਦਾਂ ਇਹਨਾਂ ਪਾਰਟੀ ਤੋਂ ਰੱਖ ਕੇ ਬੈਠੇ ਹੋਏ ਸੀ ਕਿ ਜਿਨ੍ਹਾਂ ਨੂੰ ਉਮੀਦ ਸੀਗੀ ਕਿ ਦੋ ਤਰੀਕ ਨੂੰ ਹੋਏ ਫੈਸਲੇ ਤੋਂ ਬਾਅਦ ਜ਼ਰੂਰ Shiromani akali dal ਸੁਰਜੀਤੀ ਦੇ ਰਾਹ ਵੱਲ ਜਾਏਗੀ, ਪਰ ਸੁਰਜੀਤ ਦੀ ਦਾ ਰਾਹ ਹਲੇ ਸੌਖਾ ਨਹੀਂ ਲੱਗ ਰਿਹਾ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਇੱਕ ਤੋਂ ਬਾਅਦ ਇੱਕ ਵਿਵਾਦ ਮੁੜ ਤੋਂ ਪਾਰਟੀ ਦੇ ਨਾਲ, sgpc ਦੇ ਨਾਲ ਜੁੜਦੇ ਜਾ ਰਹੇ ਨੇ, ਕਿਤੇ ਨਾ ਕਿਤੇ ਹੁਣ ਫਿਰ ਤੋਂ ਪਾਰਟੀ ਜਿਹੜੀ ਹੈ ਨਿਘਾਰ ਦੇ ਵੱਲ ਨੂੰ ਜਾਂਦੀ ਹੋਈ ਦਿਖਾਈ ਦੇ ਰਹੀ ਹੈ।
ਹੂੰ
ਸੋ ਅੱਜ ਦੇ ਫਰਕ ਪੈ ਗਿਆ ਦੇ ਵਿੱਚ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੇਂ ਤੇ ਤਾਜ਼ਾ ਮੁੱਦੇ ਦੇ ਨਾਲ, ਕਰਾਂਗੇ ਉਸ ਤੇ ਘੋਖ ਪੜਤਾਲ। ਤਦ ਤੱਕ ਦੇ ਲਈ ਮੈਨੂੰ ਤੇ ਮੇਰੇ ਸਹਿਯੋਗੀ ਸੁਖਬੀਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।